ਕਲਾ ਨਾਲ ਜੁੜੇ ਵਿਅਕਤੀ ਸਰੀਰਕ ਤਾਂ ਹੈ ਹੀ, ਪਰ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਰਹਿੰਦੇ ਆ। ਆਪਾਂ ਕਲਾ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ। ਕਲਾ ਦੇ ਵਿੱਚ ਜਦੋਂ ਮਾਨਸਿਕ ਤੰਦਰੁਸਤੀ ਦੀ ਗੱਲ ਕਰਦੇ ਹਾਂ, ਨਾਲ ਸਰੀਰਕ ਤੰਦਰੁਸਤੀ ਵੀ ਨਾਲ ਹੀ ਆ ਜਾਂਦੀ ਆ। ਮੈਂ ਪਿਛਲੇ ਸਮੇਂ ਦੇ ਵਿੱਚ ਸਾਡੇ ਪਹਿਲਵਾਨ ਖਿਡਾਰੀਆਂ ਦੇ ਨਾਲ ਵੀ ਗੱਲਬਾਤ ਕਰਦਾ ਰਹਿੰਦਾ। ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਇੰਡੀਆ ਲੈਵਲ ਦੇ, ਅੰਤਰਰਾਸ਼ਟਰੀ ਲੈਵਲ ਦੇ ਹਾਕੀ ਦੇ ਖਿਡਾਰੀ ਗੁਰਦੀਸ਼ਪਾਲ ਸਿੰਘ ਜੀ ਸਟੂਡੀਓ 'ਚ ਆਏ ਨੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਗੁਰਦੀਸ਼ਪਾਲ ਜੀ। ਜੀ ਆਇਆਂ ਨੂੰ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੀ, ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਆਪਣੇ ਨਾਲ ਕੁਛ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਜੀ।
ਜੀ। ਮੈਂ ਇੱਕਦਮ ਗੱਲਾਂ ਵੱਲ ਆਉਣਾ ਕਿਉਂਕਿ ਗੱਲਾਂ ਆਪਣੀਆਂ ਬਹੁਤ ਨੇ ਕਰਨ ਵਾਲੀਆਂ, ਕਿਉਂਕਿ ਜਿਹੜੀ ਹਾਕੀ ਮੇਰੀ ਬੜੀ ਫੇਵਰਟ ਗੇਮ ਆ। ਅਸੀਂ ਉਸ ਸ ਇੱਕੋ ਹੀ ਸਮੇਂ ਦੇ ਆਪਾਂ ਹੈਗੇ ਆ। ਉਸ ਸਮੇਂ ਦੇ ਵਿੱਚ ਜਿਹੜੀ ਹਾਕੀ ਸੀ ਸਾਡੀ ਨੈਸ਼ਨਲ ਇੱਕ ਖੇਡ ਗੇਮ ਹੈਗੀ ਆ।
ਨੈਸ਼ਨਲ ਗੇਮ ਕਹਿੰਦੇ ਹੁੰਦੇ ਸੀ ਉਹਨੂੰ।
ਤੁਸੀਂ ਤੁਹਾਡਾ ਪਹਿਲਾਂ ਥੋੜ੍ਹਾ ਜਿਹਾ ਪਿਛੋਕੜ ਬਾਰੇ ਦੱਸੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਐਕਚੁਅਲੀ ਬਿਲੋਂਗ ਤਾਂ ਕਰਦਾ ਜੀ ਅੰਮ੍ਰਿਤਸਰ ਡਿਸਟ੍ਰਿਕਟ ਤੋਂ, ਪਰ ਸਾਡੇ ਫਾਦਰ ਸਾਹਿਬ ਸਰਵਿਸ ਕਰਦੇ ਹੁੰਦੇ ਸੀ ਲੁਧਿਆਣੇ 'ਤੇ।
ਹਾਂਜੀ।
ਸ਼ੁਰੂ ਤੋਂ ਸਕੂਲਿੰਗ ਮੇਰੀ ਲੁਧਿਆਣੇ ਰਹੀ ਹੈ। ਉਹਦੇ ਬਾਅਦ ਕਾਲਜ ਦੇ ਵਿੱਚ ਮੈਂ ਚੰਡੀਗੜ੍ਹ ਚਲੇ ਗਿਆ।
ਹੂੰ।
ਲੁਧਿਆਣੇ ਸਕੂਲ ਦੇ ਵਿੱਚ ਕੋਈ ਇੰਨੀ ਗੇਮ ਨਹੀਂ ਸੀ ਖੇਡਦੇ ਹੁੰਦੇ।
ਹਾਂਜੀ।
ਮੈਂ ਗੌਰਮੈਂਟ ਮਾਡਲ ਸਕੂਲ ਸਮਿੱਟੀ ਰੋਡ ਤੋਂ ਦਸਵੀਂ ਕੀਤੀ ਜੀ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ।
ਉਹਨਾਂ ਟਾਈਮ ਦੇ ਵਿੱਚ ਮਾਲਵਾ ਸਕੂਲ ਦੀ ਹਾਕੀ ਦੀ ਟੀਮ ਬਹੁਤ ਅੱਛੀ ਹੁੰਦੀ ਸੀਗੀ, ਤਾਂ ਉਹ ਥੋੜ੍ਹੇ ਰਫ ਵੀ ਪਲੇਅਰ ਹੁੰਦੇ ਸੀਗੇ।
ਹਾਂਜੀ, ਮਾਲਵਾ ਤੋਂ। ਹਾਂਜੀ ਹਾਂਜੀ
ਸਾਡਾ ਕੋ ਐਜੂਕੇਸ਼ਨ ਕਰਕੇ ਥੋੜ੍ਹੇ ਮੁੰਡੇ ਵੀ ਉਹੋ ਜਿਹੇ ਸੀਗੇ, ਬਟ ਅਸੀਂ ਇੱਕ ਦੋ ਸਕੂਲ ਗੇਮਸ ਦੇ ਵਿੱਚ ਫਾਈਨਲ ਜ਼ਰੂਰ ਖੇਡੇ ਸੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਹਾਰੇ ਮਾਲਵਾ ਸਕੂਲ ਤੋਂ, ਬਟ ਉਹਦੇ 'ਚੋਂ ਸਾਡੇ ਤਿੰਨ ਚਾਰ ਪਲੇਅਰ ਚੰਗੇ ਨਿਕਲੇ, ਜਿਹੜੇ ਕਿ ਬਾਅਦ ਦੇ ਵਿੱਚ ਪੰਜਾਬ ਯੂਨੀਵਰਸਿਟੀ ਵੀ ਖੇਡੇ, ਕਾਲਜ ਲੈਵਲ 'ਤੇ ਖੇਡੇ, ਪੰਜਾਬ ਯੂਨੀਵਰਸਿਟੀ ਖੇਡੇ, ਇੰਟਰਯੂਨੀਵਰਸਿਟੀ ਤੱਕ ਵੀ ਖੇਡੇ, ਨੈਸ਼ਨਲ ਲੈਵਲ ਤੱਕ ਖੇਡੇ।
ਹੂੰ।
ਮੈਂ ਇੰਟਰਨੈਸ਼ਨਲ ਲੈਵਲ ਤੱਕ ਖੇਡਿਆ।
ਤੁਸੀਂ ਤੁਸੀਂ ਫਿਰ ਉੱਥੋਂ ਹਾਕੀ ਦੇ ਤੌਰ 'ਤੇ ਤੁਹਾਨੂੰ ਉੱਥੇ ਦਾਖਲਾ ਮਿਲ ਗਿਆ ਜਾਂ ਨੋਇੰਗਲੀ ਗਏ ਤੁਸੀਂ ਉੱਥੇ?
ਨਹੀਂ, ਮੈਂ ਵੈਸੇ ਹੀ ਮੇਰੇ ਰਿਲੇਸ਼ਨ 'ਚ ਚੰਡੀਗੜ੍ਹ ਰਹਿੰਦੇ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਚੰਡੀਗੜ੍ਹ ਪਾ ਦਿਓ ਇਹਨੂੰ।
ਹੂੰ ਹੂੰ।
ਤਾਂ ਮੈਂ ਐਸ ਜੀ ਜੀ ਐਸ ਕਾਲਜ ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ ਸੈਵਨਟੀ ਫਾਈਵ ਦੇ ਵਿੱਚ।
ਹਾਂਜੀ।
ਸੈਵਨਟੀ ਵਨ ਤੋਂ ਲੈ ਕੇ ਸੈਵਨਟੀ ਫਾਈਵ ਤੱਕ ਮੈਂ ਉੱਥੇ ਪੜ੍ਹਿਆ ਜੀ।
ਹਾਂ ਹਾਂ।
ਅਤੇ ਉਹਨਾਂ ਟਾਈਮ ਦੇ ਵਿੱਚ ਉੱਥੋਂ ਉਹਦੀ ਟੀਮ ਵੀ ਬਹੁਤ ਅੱਛੀ ਹੁੰਦੀ ਸੀ। ਮੈਨੂੰ ਇਨੀਸ਼ੀਅਲੀ ਪਹਿਲੇ ਸਾਲ ਜਾ ਕੇ ਤਾਂ ਪਲੇਇੰਗ ਇਲੈਵਨ ਦੇ ਵਿੱਚ ਜਗ੍ਹਾ ਨਹੀਂ ਮਿਲੀ, ਕਿਉਂਕਿ ਇੱਕ ਤਾਂ ਮੈਂ ਨਵਾਂ ਸੀਗਾ, ਪੁਰਾਣੀ ਉਹਨੇ ਟੀਮ ਸੀਗੀ, ਮੈਨੂੰ ਖਿਡਾਉਂਦੇ ਸੀ ਪੰਜ ਸੱਤ ਦਸ ਮਿੰਟ ਲਈ।
ਹੂੰ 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 ਹੂੰ।
ਉਦੋਂ ਰੂਲ ਹੁੰਦੇ ਸੀ ਵੀ ਇੱਕ ਵਾਰੀ ਪਾ ਲਓ ਅਤੇ ਫਿਰ ਬਾਹਰ ਕੱਢਤਾ ਅਤੇ ਦੁਬਾਰਾ ਪਾ ਨਹੀਂ ਸਕਦੇ।
ਪਾ ਨਹੀਂ ਸਕਦੇ। ਹਾਂ
ਤਾਂ ਮੈਂ ਫੁੱਲ ਬੈਕ ਖੇਡਦਾ ਸੀਗਾ।
ਹਾਂ ਹਾਂ।
ਮੈਨੂੰ ਉਹਨਾਂ ਨੇ ਕਦੇ ਲੈਫਟ ਅਪ ਪਾ ਲੈਣਾ, ਕਦੇ ਰਾਈਟ ਅਪ ਪਾ ਲੈਣਾ, ਕਦੇ ਫੁੱਲ ਬੈਕ ਪਾ ਲੈਣਾ।
ਪਰ ਤੁਹਾਡੀ ਪ੍ਰੋਪਰ ਜਗ੍ਹਾ 'ਤੇ ਨਾ ਪਾਉਣਾ।
ਪ੍ਰੋਪਰ ਜਗ੍ਹਾ 'ਤੇ ਨਹੀਂ, ਕਿਉਂਕਿ ਉਹ ਪੁਰਾਣੇ ਪਲੇਅਰ ਸੀਗੇ ਉੱਥੇ।
ਹਾਂ ਹਾਂ ਹਾਂ।
ਤਾਂ ਚਾਂਸ ਦੀ ਗੱਲ ਹੁੰਦੀ, ਨੈਕਸਟ ਈਅਰ ਜਦੋਂ ਪੰਜਾਬ ਯੂਨੀਵਰਸਿਟੀ ਦੇ ਉਦੋਂ ਟਰਾਇਲ ਹੁੰਦੇ ਸੀਗੇ ਅਤੇ ਕਾਲਜ ਦੇ ਡੀ ਪੀ ਸਾਹਿਬ ਨਾਮ ਰਿਕਮੈਂਡ ਕਰਦੇ ਸੀਗੇ ਵੀ ਕਿਹੜਾ ਸਾਡਾ ਕਾਲਜ ਦਾ ਮੁੰਡਾ ਟਰਾਇਲ ਵਾਸਤੇ ਜਾਏਗਾ।
ਹਾਂਜੀ। ਅੱਛਾ। ਹੂੰ
ਅਤੇ ਇਹਨਾਂ ਨੇ ਤਿੰਨ ਨਾਮ ਰਿਕਮੈਂਡ ਕੀਤੇ, ਉਹਨਾਂ ਦਾ ਜਿਹੜਾ ਖਰਚਾ ਹੁੰਦਾ ਸੀਗਾ ਉਹ ਕਾਲਜ ਵਾਲੇ ਦਿੰਦੇ ਸੀਗੇ।
ਹੂੰ ਹੂੰ
ਤਾਂ ਮੈਂ ਜਾ ਕੇ ਰਿਕੁਐਸਟ ਕੀਤੀ, ਜੀ ਮੇਰਾ ਨਾਮ ਹੀ ਪਾ ਦਿਓ। ਕਹਿੰਦੇ ਨਹੀਂ ਵੀ ਤਿੰਨ ਨਾਂ ਦੇਣੇ ਸੀ ਉਹ ਦੇ ਤੇ ਪ੍ਰਿੰਸੀਪਲ ਸਾਹਿਬ ਨੇ ਅਲਾਓ ਕੀਤੇ ਨੇ ਵੀ ਜੇ ਤੂੰ ਹੁਣ ਜਾਣਾ ਚਾਹੁੰਦਾ ਤੂੰ ਉਹਦਾ ਉਹਦੀ ਜੋ ਵੀ ਫੀਸ ਵਗੈਰਾ ਜਾਂ ਜੋ ਖਰਚਾ ਹੋਊ ਤੁਸੀਂ ਆਪ ਭਰੋਗੇ।
ਹੂੰ। ਆਪਦੇ ਕੋਲੋਂ ਕਰਦੇ।
ਮੈਂ ਐਗਰੀ ਕਰ ਗਿਆ ਜੀ। ਮੈਂ ਕਿਹਾ ਚਲੋ ਮੈਨੂੰ ਸ਼ੌਕ ਹੈ, ਮੈਨੂੰ ਟਰਾਇਲ ਦੇ ਲੈਣ ਦਿਓ।
ਹੂੰ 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 ਹੂੰ
ਤਾਂ ਚਾਂਸ ਦੀ ਗੱਲ ਹੈ ਕਿ ਉਹ ਤਿੰਨੇ ਤਾਂ ਰਹਿ ਗਏ, ਮੈਂ ਕੈਂਪ 'ਚ ਸਿਲੈਕਟ ਹੋ ਗਿਆ।
ਹਾਂ।
ਬਸ ਫਿਰ ਉਹ ਦੇਖੋ ਜੀ, ਸੈਵਨਟੀ ਟੂ 'ਚ ਮੈਂ ਪਹਿਲੀ ਵਾਰੀ ਪੰਜਾਬ ਯੂਨੀਵਰਸਿਟੀ ਦੇ ਕੈਂਪ 'ਚ ਗਿਆ, ਪਹਿਲੀ ਵਾਰੀ ਪੰਜਾਬ ਯੂਨੀਵਰਸਿਟੀ ਸਿਲੈਕਟ ਹੋ ਗਿਆ, ਉੱਥੋਂ ਇੰਟਰਵਰਸਿਟੀ ਖੇਡਣ ਚਲੇ ਗਏ।
ਹੂੰ ਹੂੰ
ਬਸ ਫਿਰ ਸੈਵਨਟੀ ਟੂ ਤੋਂ ਬਾਅਦ ਮੈਂ ਖਾਲਸਾ ਕਾਲਜ ਦਾ ਟੀਮ 'ਚ ਪਲੇਇੰਗ ਰੈਗੂਲਰ ਮੈਂਬਰ ਬਣ ਗਿਆ, ਖਾਲਸਾ ਕਾਲਜ ਦੀ ਕਪਤਾਨੀ ਕੀਤੀ, ਫਿਰ ਪੰਜਾਬ ਯੂਨੀਵਰਸਿਟੀ ਦੀ ਕਪਤਾਨੀ ਕੀਤੀ, ਫਿਰ ਮੈਂ ਇੰਡੀਅਨ ਯੂਨੀਵਰਸਿਟੀ ਸਿਲੈਕਟ ਹੋਇਆ, ਉੱਥੇ ਦੇ ਕੈਪਟਨ ਕੀਤਾ।
ਹੂੰ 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 ਹੂੰ। ਹਾਂਜੀ।
ਫਿਰ ਸਾਡੀ Indian university by chance seventy five 'ਚ ਇਹਨਾਂ ਨੇ ਯੂਰਪ ਟੂਰ 'ਤੇ ਭੇਜੀ, ਮੈਂ ਉਹਦੇ 'ਚ ਵੀ ਮੈਂਬਰ ਸੀਗਾ।
ਵਾਹ ਜੀ ਵਾਹ।
ਅਤੇ ਇਸੇ ਤਰ੍ਹਾਂ ਫਿਰ ਨੈਸ਼ਨਲ ਖੇਡੀ ਕੰਬਾਈਨਡ ਯੂਨੀਵਰਸਿਟੀ ਵੱਲੋਂ, ਉੱਥੋਂ ਇੰਡੀਆ ਸਿਲੈਕਟ ਹੋ ਗਏ ਜੀ।
ਹਾਂ ਹਾਂ ਹਾਂ
ਫਿਰ ਇੰਡੀਆ ਦੇ ਕੈਂਪ ਲਾਉਣੇ ਸ਼ੁਰੂ ਕਰਤੇ ਅਤੇ ਇੰਡੀਆ ਦੋ ਤਿੰਨ ਚਾਰ ਚਾਰ ਪੰਜ ਸਾਲ ਖੇਡਿਆ ਜੀ।
ਹਾਂ।
ਉਹਨਾਂ ਜ਼ਮਾਨੇ 'ਚ ਹਾਕੀ ਦਾ ਬੜਾ ਮਤਲਬ ਸ਼ੌਕ ਹੁੰਦਾ ਸੀਗਾ ਲੋਕਾਂ ਨੂੰ, ਪਲੇਅਰਸ ਨੂੰ ਵੀ।
ਹੂੰ
ਮੈਨੂੰ ਮੌਕਾ ਮਿਲਿਆ ਪਿੱਛੇ ਜਿਹੇ ਯੂਨੀਵਰਸਿਟੀ ਜਾਣ ਦਾ, ਪੰਜਾਬ ਯੂਨੀਵਰਸਿਟੀ।
ਹੂੰ ਹੂੰ।
ਤਾਂ ਉਦੋਂ ਸਾਡੇ ਟਾਈਮ 'ਤੇ ਟਰਾਇਲ ਦੇਣ ਵਾਸਤੇ ਕੋਈ ਸੌ, ਡੇਢ ਸੌ, ਸਵਾ ਸੌ ਬੰਦਾ ਮੁੰਡਾ ਪਲੇਅਰ ਆਉਂਦੇ ਸੀਗੇ ਟਰਾਇਲ ਦੇਣ। ਤਿੰਨ ਦਿਨ, ਚਾਰ ਚਾਰ ਦਿਨ ਟਰਾਇਲ ਚੱਲਦੇ ਸੀਗੇ, ਜਿਹਦੇ 'ਚੋਂ ਵੀਹ ਬਾਈ ਬੰਦਿਆਂ ਦਾ ਕੈਂਪ ਲਾਉਂਦੇ ਸੀ, ਸੋਲਾਂ ਦੀ ਟੀਮ ਬਣ ਜਾਂਦੀ ਸੀਗੀ।
ਅੱਛਾ। ਹੂੰ
ਤਾਂ ਹੁਣ ਮੈਂ ਜਾ ਕੇ ਮੌਕਾ ਮਿਲਿਆ ਮੈਨੂੰ ਜਾਣ ਦਾ ਬੜੇ ਸਾਲਾਂ ਬਾਅਦ ਯੂਨੀਵਰਸਿਟੀ, ਬੜੀਆਂ ਉਹ ਗਰਾਊਂਡਾਂ ਦੇਖ ਕੇ ਪੁਰਾਣੀਆਂ ਯਾਦਾਂ ਜਿਵੇਂ ਹੁੰਦੀਆਂ ਨੇ।
ਹੂੰ ਹੂੰ ਹੂੰ।
ਤਾਂ ਮੈਂ ਉਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਵੀ ਪੰਜ ਸੱਤ ਮੁੰਡੇ ਹੁੰਦੇ ਨੇ ਜਿਨ੍ਹਾਂ ਨੂੰ ਸ਼ੌਕ ਆ ਹਾਕੀ ਖੇਡਣ ਦਾ, ਦੋ ਚਾਰ ਅਸੀਂ ਫੋਨ ਫੋਨ ਕਰਕੇ ਬੁਲਾ ਲਈਦੇ ਨੇ, ਫਿਰ ਇੱਕ ਦੋ ਨੂੰ ਵੈਸੇ ਰਿਕੁਐਸਟ ਕਰੀਦੀ ਹੈ ਅਤੇ ਐਂ ਕਰਕੇ ਸੋਲਾਂ ਇਕੱਠੇ ਕਰੀਦੇ ਆ।
ਅੱਛਾ। ਹੂੰ ਹੂੰ ਹੂੰ।
ਅਤੇ
ਅ, ਉਹ ਉਹ ਮਤਲਬ ਉਹ ਉਸ ਤਰ੍ਹਾਂ ਦਾ ਜਿਹੜਾ ਉਸ ਸਮੇਂ ਹੁੰਦਾ ਸੀ ਚਾਅ ਹਾਕੀ ਦਾ, ਉਹ ਹੁਣ ਘਟ ਗਿਆ।
ਹਾਂਜੀ, ਘੱਟ ਗਿਆ
ਮੇਰੇ ਖਿਆਲ ਨਾਲ ਹੋਰ ਗੇਮਾਂ ਦਾ ਵੀ ਇਹਦੇ 'ਤੇ ਪ੍ਰਭਾਵ, ਕ੍ਰਿਕਟ ਵਗੈਰਾ ਜ਼ਿਆਦਾ ਪ੍ਰਮੋਟ ਹੋਈ ਆ।
ਕੁਛ। ਕਹਿ ਲਓ ਕਿ ਹਾਕੀ ਨੂੰ ਜਾਂ ਕੋਈ ਚੰਗਾ ਸਪਾਂਸਰ ਨਹੀਂ ਮਿਲਿਆ, ਜਾਂ ਪ੍ਰਮੋਟ ਨਹੀਂ ਹੋ ਸਕੀ, ਜਾਂ ਇੱਕ ਘੰਟੇ ਦੀ ਗੇਮ ਹੈ ਟੀ ਵੀ ਦੇ ਉੱਤੇ ਲੋਕੀ ਸਮਝ ਨਹੀਂ ਸਕੇ।
ਹਾਂ, ਪ੍ਰਮੋਟ। ਹੂੰ
ਸਾਡੇ ਹੁਣ ਕੀ ਹੈ, ਯੂਥ ਦੇਖੋ ਕਿ ਤੁਸੀਂ ਕ੍ਰਿਕਟ ਸਟੇਡੀਅਮ ਦੇ ਵਿੱਚ ਚਲੇ ਜਾਓ, ਉੱਥੇ ਇੰਨੇ ਬੱਚੇ ਨਹੀਂ ਹੁੰਦੇ ਜਿੰਨੇ ਪੇਰੈਂਟਸ ਨਾਲ ਹੁੰਦੇ ਨੇ, ਕਿਉਂਕਿ ਉਹ ਲੈ ਕੇ ਆਉਂਦੇ, ਬੱਚਾ ਖੇਡੇ ਨਾ ਖੇਡੇ, ਉਹ ਲੈ ਕੇ ਆਉਂਦੇ ਵੀ ਜੀ ਇਹਨੂੰ ਖਿਡਾਓ।
ਹੂੰ ਹੂੰ ਹੂੰ
ਤੁਸੀਂ ਗੋਲਫ ਕਲੱਬ ਚਲੇ ਜਾਓ,
ਹੂੰ
ਉੱਥੇ ਇੰਨੇ ਬੱਚੇ ਨੂੰ ਪੇਰੈਂਟਸ ਲੈ ਕੇ ਆਉਂਦੇ ਵੀ ਇਹਨੂੰ ਗੋਲਫ ਸ਼ੁਰੂ ਕਰਾ ਦਿਓ।
ਹੂੰ
ਜਦੋਂ ਕਿਤੇ ਯੂ ਐਸ ਓਪਨ ਹੋਵੇ ਜਾਂ ਕੋਈ ਹੋਰ ਚੰਗਾ ਟੂਰਨਾਮੈਂਟ ਹੋਵੇ, ਤੁਸੀਂ ਦੇਖੋ ਕਿ ਉਹਨਾਂ ਦਿਨਾਂ ਦੇ ਵਿੱਚ ਟੈਨਿਸ ਦੇ ਸਟੇਡੀਅਮ 'ਚ ਲਾਈਨ ਲੱਗੀ ਹੁੰਦੀ ਹੈ।
ਹਾਂ, ਬਿਲਕੁਲ ਲੱਗੇ ਹੁੰਦੇ, ਲੱਗੇ ਹੁੰਦੇ, ਬਿਲਕੁਲ।
ਤਾਂ ਹਾਕੀ ਦਾ ਕੋਈ ਟੂਰਨਾਮੈਂਟ ਆ ਜਾਏ, ਓਲੰਪਿਕ ਆ ਜਾਏ, ਵਰਲਡ ਕੱਪ ਆ ਜਾਏ, ਏਸ਼ੀਅਨ ਆ ਜਾਏ, ਸਾਡੇ ਗਰਾਊਂਡ 'ਚ ਕੋਈ ਬੰਦਾ ਨਹੀਂ ਨਵਾਂ ਲੱਭਦਾ ਸਾਨੂੰ।
ਸਾਡੇ ਗਰਾਊਂਡ 'ਚ ਉਹ ਉਹਦੇ ਵਿੱਚ ਇਹ ਵੀ ਚੀਜ਼ ਆ ਵੀ ਜਿਵੇਂ ਹੁਣ ਕ੍ਰਿਕਟ ਦੇ ਵਿੱਚ ਕੋਈ ਖਿਡਾਰੀ, ਅਹ ਜਿਵੇਂ ਹੁਣ ਜਿਸ ਲੈਵਲ 'ਤੇ ਤੁਸੀਂ ਖਿਡਾਰੀ ਬਣੇ ਹੋ, ਅਮ, ਅ, ਜੇ ਕ੍ਰਿਕਟ ਦੇ ਵਿੱਚ ਖਿਡਾਰੀ ਬਣ ਗਿਆ ਤਾਂ ਉਹ ਪੈਸਾ ਹੀ ਪੈਸਾ, ਉਹਦੇ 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 ਉੱਤੇ ਉਹ ਆਪਣਾ ਜੀਵਨ ਦਾ ਨਿਰਵਾਹ ਕਰ ਸਕਦਾ।
ਮੈਨੂੰ ਯਾਦ ਹੈ ਜੀ, ਸੈਵਨਟੀ ਸੈਵਨ ਦੇ ਵਿੱਚ ਚੰਡੀਗੜ੍ਹ ਤੋਂ ਅਸੀਂ ਦੋ ਬੰਦੇ ਇੰਡੀਆ ਸਿਲੈਕਟ ਹੋਏ ਸੀਗੇ, ਮੈਂ ਅਤੇ ਕਪਿਲ ਦੇਵ।
ਹੂੰ ਹੂੰ ਹਾਂ।
ਕਪਿਲ ਦੇਵ ਨੇ ਪਹਿਲਾ ਟੂਰ ਪਾਕਿਸਤਾਨ ਲਾਇਆ, ਮੈਂ ਵੀ ਪਹਿਲਾ ਟੂਰ ਪਾਕਿਸਤਾਨ ਲਾਇਆ।
ਅੱਛਾ।
ਅਸੀਂ ਉਹਦੇ ਬਾਅਦ ਦਿੱਲੀ ਇਕੱਠੇ ਕੈਂਪਾਂ 'ਚ ਵੀ ਅੱਗੇ ਪਿੱਛੇ ਮਿਲਦੇ ਗਿਲਦੇ ਰਹੇ ਹਾਂ।
ਹੂੰ ਹੂੰ
ਉਹ ਵਰਲਡ ਦਾ ਸਟਾਰ ਬਣ ਗਿਆ।
ਹਾਂ
ਅਸੀਂ ਉਹਨਾਂ ਦਿਨਾਂ ਦੇ ਜ਼ਰੂਰ ਜਾਣਦੇ ਸੀਗੇ, ਉਹਦੇ ਬਾਅਦ ਲੋਕੀ ਕੋਈ ਨਹੀਂ ਪਛਾਣਦਾ ਵੀ ਕੌਣ ਹੈ ਕੌਣ ਨਹੀਂ ਹੈ।
ਹਾਂ, ਕਿਉਂਕਿ ਉਹ ਕ੍ਰਿਕਟ ਦੇ ਵਿੱਚ ਚਲਿਆ ਚਲਿਆ ਗਿਆ ਉਹ- ਉਸ ਗੇਮ ਨੇ।
ਉਹ ਕ੍ਰਿਕਟ ਦੇ ਵਿੱਚ ਸੀਗਾ,
ਅ, ਜਿਹੜਾ ਜਿਵੇਂ ਹੁਣ ਅਸੀਂ ਅ, ਤਾਂ ਜਿਹੜਾ ਹਾਕੀ ਦਾ ਪੂਰਾ ਜਿਵੇਂ ਜਲਾਲ ਦੇ ਵਿੱਚ ਜਦੋਂ ਹੁੰਦੀ ਸੀ, ਪੂਰੇ ਜਨੂੰਨ ਦਾ ਸੀ ਹਾਕੀ ਦਾ ਪੰਜਾਬ ਦੇ ਵਿੱਚ, ਅਸੀਂ ਉਸ ਵੇਲੇ ਦਾ ਅ, ਦੇਖਿਆ ਹੋਇਆ। ਆ ਸਮੇਂ ਸਮੇਂ ਟੈਕਨੋਲੋਜੀ ਬਦਲਦੀ ਰਹੀ। ਪਹਿਲਿਆਂ ਸਮੇਂ ਦੇ ਵਿੱਚ ਰੇਡੀਓ ਦੇ ਉੱਤੇ ਹੀ ਕਮੈਂਟਰੀ ਆਉਂਦੀ ਸੀ, ਅ, ਜਸਦੇਵ ਸਿੰਘ ਹੋਣੀ ਕਰਦੇ ਸੀ ਔਰ ਅ, ਸਰਦਾਰ ਜਗਦੇਵ ਸਿੰਘ ਜੀ, ਉਹ ਜਦੋਂ ਬੋਲਦੇ ਸੀ ਨਾ, ਐਂ ਲੱਗਦਾ ਸੀ ਵੀ ਜਿਵੇਂ ਅੱਖਾਂ ਦੇ ਮੂਹਰੇ ਸਾਡੇ ਨਾ ਜਿਵੇਂ ਉਹ ਗੇਮ ਚੱਲ ਰਹੀ ਚੱਲ ਰਹੀ ਆ।
ਕਮੈਂਟਰੀ ਆਉਂਦੀ ਸੀ, ਬਿਲਕੁਲ ਐਗਜ਼ੈਕਟਲੀ। ਸਰ ਜਗਦੇਵ ਸਿੰਘ ਜੀ ਕਮੈਂਟਰੀ ਕਰਦੇ ਸੀ। ਚੱਲ ਰਹੀ ਹੈ, ਚੱਲ ਰਹੀ ਹੈ। ਉਹਨਾਂ ਦੀ ਕਲੈਰਿਟੀ ਬੜੀ ਹੁੰਦੀ ਸੀ ਸਪੀਚ ਦੇ ਵਿੱਚ।
ਬਹੁਤ ਬਹੁਤ ਅ,
ਉਹਨਾਂ ਨੇ ਪਹਿਲਾਂ ਮੌਸਮ ਦਾ ਹਾਲ ਦੱਸਣਾ, ਫਿਰ ਉਹਨੇ ਪਲੇਅਰ ਦੇ ਬਾਰੇ ਦੱਸਣਾ, ਫਿਰ ਉਹਨੇ ਕਹਿਣਾ ਸਾਡੀ ਟੀਮ ਅਟੈਕ ਕਰ ਰਹੀ ਹੈ ਜਾਂ ਸਾਡੀ ਟੀਮ ਡਿਫੈਂਡ ਕਰ ਰਹੀ ਹੈ, ਇਹ ਬਾਲ ਉਨਕੇ ਪਾਸ ਗਈ, ਉਹਨਾਂ ਨੇ ਉਨਕੋ ਪਾਸ ਦਿਆ।
ਹਾਂ
ਉਹਨਾਂ ਪੂਰੀ ਉਹਨਾਂ ਨੇ ਕਮੈਂਟਰੀ ਦੇ ਵਿੱਚ ਬਿਆਨ ਕਰ ਦੇਣੀ ਕਿ ਬਾਲ ਕਿਵੇਂ ਕਿਵੇਂ ਕਿੱਥੇ ਕਿੱਥੇ ਘੁੰਮ ਰਹੀ ਹੈ,
ਉਹ ਜਾਣੀ ਦੀ ਉਹ ਸ਼ਬਦਾਂ ਦੇ ਨਾਲ ਇੱਕ ਵੀਡੀਓ ਹੀ ਬਣਾ ਦਿੰਦੇ ਸੀਗੇ ਬਣਾ ਦਿੰਦੇ ਸੀਗੇ।
ਵੀਡੀਓ ਬਣਾ ਦਿੰਦਾ।
ਅ, ਬਾਕੀ ਤੁਸੀਂ ਜਿਵੇਂ ਹੁਣ ਅ, ਮੇਰਾ ਖਿਆਲ ਹੈ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੇ ਵੀ ਜਾਂਦੇ ਰਹੇ, ਖੇਡਦੇ ਰਹੇ ਹੋ, ਕਿਉਂਕਿ ਮੇਰਾ ਪਿੰਡ ਨਾਲ ਆ ਕਿਲ੍ਹਾ ਰਾਏਪੁਰ ਦੇ, ਡੇਹਲੋਂ ਪਿੰਡ ਆ ਸਾਡਾ, ਤੇ ਅਸੀਂ ਜਵਾਨ ਹੋਏ ਆ ਉੱਥੋਂ ਦੀਆਂ ਖੇਡਾਂ ਦੇਖਦੇ।
ਮੈਂ ਗਿਆ ਜੀ ਉੱਥੇ ਵੀ, ਉੱਥੇ ਵੀ ਜਾਂਦਾ। ਹਾਂਜੀ, ਓਕੇ।
ਉਹਨੂੰ ਮਿਨੀ ਓਲੰਪਿਕਸ ਬੋਲਦੇ ਆ, ਰੂਰਲ ਓਲੰਪਿਕ।
ਮਿਨੀ ਓਲੰਪਿਕ, ਰੂਰਲ ਓਲੰਪਿਕ ਬੋਲ ਜਾਂਦੇ ਆ,
ਬਾਕੀ ਉੱਥੇ ਗੋਲਡਨ ਕੱਪ ਹੈਗਾ।
ਗੋਲਡਨ ਕੱਪ ਹੁੰਦਾ।
ਹਾਂ, ਤੇ ਉੱਥੇ ਮੇਰਾ ਖਿਆਲ ਆ ਕਾਫੀ ਅ, ਖੇਡੇ ਹੋਵੋਗੇ ਤੁਸੀਂ।
ਮੈਂ ਖੇਡਿਆ ਤਾਂ ਨਹੀਂ, ਪਰ ਮੈਂ ਗਿਆ ਜ਼ਰੂਰ ਹਾਂ ਦੋ ਤਿੰਨ ਵਾਰੀ, ਜਦੋਂ ਸੈਣੀ ਸਾਹਿਬ ਪ੍ਰੈਜ਼ੀਡੈਂਟ ਸੀਗੇ ਜਾਂ ਸੁਰਜੀਤ ਸਿੰਘ ਗਰੇਵਾਲ ਪ੍ਰੈਜ਼ੀਡੈਂਟ ਸੀਗਾ, ਤਾਂ ਅਸੀਂ ਸ਼ਾਮ ਨੂੰ ਉਹਨਾਂ ਦਾ ਕਲਚਰ ਪ੍ਰੋਗਰਾਮ ਦੇਖਣ ਜਾਣਾ ਜਾਂ ਦਿਨੇ ਕਾਰਟ ਰੇਸਿਸ ਵਗੈਰਾ ਹੋਣੀਆਂ, ਡੋਗ ਰੇਸਿਸ ਵਗੈਰਾ ਹੋਣੀਆਂ, ਐਥਲੈਟਿਕ ਦੇਖਣੀ, ਕਬੱਡੀ ਦੇਖਣੀ।
ਹਾਂਜੀ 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 ਓਕੇ, ਹਾਂ ਬਿਲਕੁਲ। ਹਾਂ, ਕਬੱਡੀ ਬੜੇ ਮਸ਼ਹੂਰ ਹੁੰਦੇ
ਤਾਂ ਬੜਾ ਅੱਛਾ ਮਾਹੌਲ ਉਹਨਾਂ ਨੇ ਪਿੰਡ 'ਚ ਬਣਾਇਆ ਹੁੰਦਾ ਸੀਗਾ ਔਰ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਹੁੰਦੇ ਸੀ ਵੀ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਹੋਣੀਆਂ ਨੇ।
ਗੇਮਾਂ ਹੋਣੀਆਂ।
ਉਹਦੇ ਬਾਅਦ ਉਹਨਾਂ ਨੇ ਵੀ ਉਹ ਗੇਮਾਂ ਨੂੰ ਬਹੁਤ ਹੀ ਅੱਛੀ ਤਰ੍ਹਾਂ ਪ੍ਰਮੋਟ ਕੀਤਾ, ਉਹਨਾਂ ਨੂੰ ਬੜੇ ਅੱਛੇ ਸਪਾਂਸਰ ਮਿਲ ਗਏ।
ਹਾਂ, ਹੂੰ,
ਫਿਰ ਉਹਨਾਂ ਦੀ ਸਾਰੀਆਂ ਗੇਮਾਂ ਟੀ ਵੀ 'ਤੇ ਲਾਈਵ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਬਾਅਦ
ਬਿਲਕੁਲ। ਔਰ ਉਹ ਉਹਦੇ ਉਹਦੇ ਵਿੱਚ ਇੱਕ ਖੂਬਸੂਰਤੀ ਇਹ ਹੈ ਵੀ ਕੋਈ ਵੱਖਰੀ ਤਰ੍ਹਾਂ ਦੀ ਚੀਜ਼ ਲੈ ਕੇ ਆ ਗਿਆ ਨਾ, ਅ, ਤਾਂ ਉਹਨਾਂ ਨੇ ਉਹਨੂੰ ਪ੍ਰਮੋਟ ਕੀਤਾ, ਹਲ ਫੜ ਅ, ਮੂੰਹ ਦੇ ਵਿੱਚ ਫੜ ਕੇ ਹ- ਖੜਾ, ਬੋਰੀਆਂ ਚੱਕੀਆਂ, ਹਾਂ, ਅ,
ਕੋਈ ਮੂੰਹ 'ਚ ਹਲ ਹਲ ਚੁੱਕ ਲਿਆ, ਕਿਸੇ ਨੇ ਬੋਰੀਆਂ ਦੋ ਚਾਰ ਚੁੱਕ ਲਈਆਂ, ਕਿਸੇ ਨੇ ਟਰੈਕਟਰ ਖਿੱਚਤਾ। ਮਤਲਬ ਉਹਨਾਂ ਨੇ ਹਰ ਚੀਜ਼, ਕੋਈ ਬੰਦਾ ਆਪਣੀ ਕੁਆਲਿਟੀ ਦਿਖਾਉਣ ਆਇਆ, ਉਹਨਾਂ ਨੇ ਉਹਨੂੰ ਕਿਹਾ ਵੀ ਲਿਆ ਲੈ, ਲੋਕਾਂ ਨੂੰ ਦਿਖਾਇਆ, ਪ੍ਰਮੋਟ ਕੀਤਾ ਅਤੇ ਉਹਨੂੰ ਫਿਰ ਥੋੜ੍ਹਾ ਬਹੁਤ ਜੋ ਵੀ ਸੀਗਾ ਪ੍ਰਾਈਜ਼ ਮਨੀ ਵੀ ਉਹਨੂੰ ਦਿੰਦੇ ਸੀਗੇ ਜਾਂ ਉਹਨੂੰ ਡਾਈਟ ਮਨੀ ਦੇ ਦਿੰਦੇ ਸੀ ਜਾਂ ਉਹਦਾ ਹੌਸਲਾ ਵਧਾਉਂਦੇ ਸੀਗੇ ਕਿ ਅੱਗੇ ਤੋਂ ਫਿਰ ਇਹ ਆਵੇ ਤਾਂ ਉਹਨੂੰ ਦੇਖਣ ਵਾਸਤੇ ਚਾਰ ਲੋਕ ਵੀ ਆਉਣਗੇ।
ਉਹਨੂੰ ਪ੍ਰਮੋਟ ਕੀਤਾ। ਹਾਂ, ਬਿਲਕੁਲ ਬਿਲਕੁਲ ਦਿਨ ਆਵੇ, ਹਾਂ,
ਤਾਂ ਕਿਲ੍ਹਾ ਰਾਏਪੁਰ ਨੇ ਗੇ ਪਿੰਡਾਂ ਦੇ ਵਿੱਚ ਤਾਂ ਬਹੁਤ ਜਾਗਰੂਕ ਕੀਤਾ ਸੀਗਾ ਉਦੋਂ, ਪਰ ਕੁਛ ਉਹਨਾਂ ਦਾ ਰਹਿ ਗਿਆ ਕਿ ਉਹਨਾਂ ਨੇ ਉੱਥੇ ਸਟੇਡੀਅਮ ਵੀ ਬਣਾਇਆ, ਪਰ ਕੋਈ ਕਿਸੇ ਗੇਮ ਨੂੰ ਜ਼ਿਆਦਾ ਨਹੀਂ ਪ੍ਰਮੋਟ ਕਰ ਸਕੇ ਉਹ।
ਬਿਲਕੁਲ। ਹਾਂ ਹਾਂ, ਪਹਿਲਾਂ ਉਹ ਸਾ- ਸਾਡੇ ਸਮੇਂ ਜਦੋਂ ਅਸੀਂ ਦੇਖਦੇ ਹੁੰਦੇ ਸੀ ਨਾ, ਜਿਵੇਂ ਹਾਕੀ ਤਾਂ ਹਫ਼ਤਾ ਪਹਿਲਾਂ ਚੱਲ ਪੈਂਦੀ ਹੁੰਦੀ ਸੀ, ਗੇਮਾਂ ਚੱਲਦੀਆਂ ਸੀਗੀਆਂ, ਫਿਰ ਉਹ ਅੱਗੇ ਉਹਨਾਂ ਦਿਨਾਂ ਦੇ ਵਿੱਚ ਤਾਂ ਫਿਰ ਮੇਨ ਮੇਨ ਗੇਮਾਂ ਹੀ ਹੁੰਦੀਆਂ ਸੀਗੀਆਂ।
ਹਾਂਜੀ।
ਹਾਂ।
ਹੁਣ ਜੇ ਦੇਖਿਆ ਜਾਵੇ ਤਾਂ ਸਾਡੇ ਨਾਲੋਂ ਜਿਹੜੇ ਯੂਰਪ ਦੇ ਕੰਟਰੀਜ਼ ਹੈ ਜਾਂ ਚਾਈਨਾ, ਜਪਾਨ ਵੀ ਲਾ ਲਓ ਜਾਂ ਕੋਈ ਵੀ ਕੰਟਰੀ, ਮਲੇਸ਼ੀਆ ਲੈ ਲਓ, ਛੋਟੇ ਛੋਟੇ ਕੰਟਰੀ ਨੇ, ਉਹਨਾਂ ਨੇ ਕੀ ਕੀਤਾ ਕਿ ਇਹ ਹਾਕੀ ਗੇਮਾਂ, ਹਾਕੀ ਵਾਸਤੇ ਜਾਂ ਐਥਲੈਟਿਕਸ ਵਾਸਤੇ ਬੜੀ ਛੋਟੀ ਉਮਰ ਤੋਂ ਬੱਚਿਆਂ ਨੂੰ ਸਿਲੈਕਟ ਕਰ ਲੈਂਦੇ ਨੇ।
ਹੂੰ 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 ਹੂੰ
ਉਹ ਫਿਰ ਦੇਖਦੇ ਆ ਕਿ ਇਹਨਾਂ ਦੀ ਟ੍ਰੇਨਿੰਗ ਦੇਣੀ ਹੈ, ਕਿਸ ਹਿਸਾਬ ਨਾਲ ਇਹਨੂੰ ਗਰੂਮ ਕਰਨਾ ਆ।
ਹੂੰ
ਜ਼ਰੂਰੀ ਨਹੀਂ ਕਿ ਉਹ ਉਹਨੂੰ ਹਾਕੀ ਦਾ ਪਲੇਅਰ ਹੀ ਬੁਲਾਉਣ, ਉਹ ਦੇਖਦੇ ਕਿ ਇਹਦੇ ਜੇ ਕੋਈ ਹੋਰ ਕੁਆਲਿਟੀ ਹੈ ਤਾਂ ਉਹਦੇ ਲਾਈਨ 'ਤੇ ਪਾ ਲਈਏ।
ਹੂੰ ਹੂੰ
ਸਵੀਮਿੰਗ ਦੇ ਵਿੱਚ ਪਾ ਲੈਂਦੇ ਨੇ ਬੜੇ ਛੋਟੇ ਬੱਚਿਆਂ ਨੂੰ। ਸਾਡੇ ਹੁਣ ਸ਼ੁਰੂ ਹੀ ਸਪੋਰਟਸ ਜਿਹੜੀ ਹੁੰਦੀ ਹੈ, ਉਹ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਸਾਲ ਤੋਂ ਬਾਅਦ ਕਰਦੇ ਨੇ।
ਹੂੰ।
ਕੁਛ ਪਹਿਲਾਂ ਆਪਾਂ ਵੀ, ਸਾਡੇ ਮਾਹੌਲ ਹੀ ਇਹੋ ਜਿਹਾ ਕਿ ਆਪਾਂ ਡਰੀਦਾ ਬੱਚੇ ਨੂੰ ਸੱਟ ਨਾ ਵੱਜ ਜਾਏ। ਕੁਛ ਸਾਡੇ ਉੱਥੇ ਕੋਚਿਸ ਵੀ ਇੰਨੇ ਵੈਲ ਕੁਆਲੀਫਾਈਡ ਨਹੀਂ ਮਿਲਦੇ ਜਾਂ ਸਾਨੂੰ ਇਨਫਰਾਸਟਰਕਚਰ ਵੀ ਇੰਨਾ ਚੰਗਾ ਨਹੀਂ ਮਿਲਦਾ ਜਿੱਥੇ ਕਿ ਬੱਚਾ ਮਹਿਸੂਸ ਸੇਫ ਮਹਿਸੂਸ ਕਰੇ।
ਹਾਂ, ਬਿਲਕੁਲ। ਹੂੰ ਹੂੰ ਹੂੰ
ਹੁਣ ਜੇ ਉਹਨਾਂ ਨੇ ਪੂਲ ਦੇ ਵਿੱਚ ਬੱਚੇ ਨੂੰ ਪਾਉਣਾ ਤਾਂ ਉੱਥੇ ਲਾਈਫ ਗਾਰਡ ਟਵੰਟੀ ਫੋਰ ਆਰ ਹੋਣਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਜੇ ਪੂਲ ਬਣਾਏ ਨੇ, ਪੂਲ ਦੀ ਮੇਨਟੇਨੈਂਸ ਨਹੀਂ ਹੁੰਦੀ। ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪੂਲ ਹੈ, ਚੰਡੀਗੜ੍ਹ ਕਲੱਬ ਦੇ ਵਿੱਚ ਪੂਲ ਹੈ, ਗੋਲਫ ਕਲੱਬ ਦੇ ਵਿੱਚ ਪੂਲ ਹੈ।
ਹੂੰ ਹੂੰ ਹੂੰ
ਉਹ ਪੂਲ ਤਿੰਨ ਤਿੰਨ ਮਹੀਨੇ ਬੰਦ ਰੱਖਦੇ ਨੇ, ਫਿਰ ਉਹਦੀ ਮੇਨਟੇਨੈਂਸ ਹੁੰਦੀ ਹੈ, ਫਿਰ ਉਹ 'ਚ ਪਾਣੀ ਜਿਵੇਂ ਭਰਦੇ, ਫਿਰ ਕਿਤੋਂ ਖਰਾਬ ਹੋ ਜਾਂਦਾ, ਫਿਰ ਬੰਦ ਹੋ ਜਾਂਦੇ ਨੇ।
ਹੂੰ ਇੱਥੇ ਹੁਣ ਦੇਖਦੇ ਹਾਂ ਆਮ ਥਾਵਾਂ ਦੇ ਉੱਤੇ ਜਿਹੜੇ ਪੂਲ ਬਣੇ ਹੋਏ, ਉਹਨਾਂ ਦੀ ਪ੍ਰੋਪਰ ਮੇਨਟੇਨੈਂਸ ਔਰ ਹਮੇਸ਼ਾ ਉਹ ਐਨ ਅ, ਅ, ਕੰਮ ਕਰਦੇ, ਕਲੀਨ ਚੱਲਦੇ ਰੂਪ ਦੇ ਵਿੱਚ ਹੁੰਦੇ ਨੇ।
ਹੁਣ ਸਾਡੇ, ਮੈਂ ਵੀ ਹਾਕੀ ਬਚਪਨ ਤੋਂ ਖੇਡਦਾ ਰਿਹਾ, ਕਾਲਜ ਟਾਈਮ ਤੋਂ ਖੇਡਦੇ ਰਹੇ, ਯੂਨੀਵਰਸਿਟੀ ਵੀ ਖੇਡੇ ਹਾਂ, ਬਾਅਦ ਡਿਪਾਰਟਮੈਂਟ ਜੁਆਇਨ ਕੀਤਾ, ਉੱਥੇ ਵੀ ਖੇਡਦੇ ਰਹੇ ਹਾਂ।
ਹੂੰ ਹੂੰ
ਸਾਡਾ ਜਿਹੜਾ ਕਲਚਰ ਹੈ, ਹਾਕੀ ਵਾਰਮ ਅਪ ਕਰ ਲਿਆ, ਹਾਕੀ ਖੇਡ ਲਈ, ਮੈਚ ਖਤਮ ਹੋ ਗਿਆ, ਚੇਂਜ ਕੀਤਾ, ਘਰ ਨੂੰ ਚਲੇ ਗਏ।
ਹੂੰ ਹੂੰ ਹੂੰ
ਹੁਣ ਜਿਹੜੀ ਯੂਰਪ ਦੀਆਂ ਟੀਮਾਂ ਨੇ, ਮੈਂ ਤਾਂ ਖੈਰ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਕਈ ਵਾਰੀ ਮੌਕਾ ਮਿਲਦਾ ਇੱਕ ਦੂਜੇ ਨੂੰ ਮਿਲਣ ਦਾ ਜਾਂ ਗੱਲਾਂ ਕਰਨ ਦਾ, ਇੰਟਰੈਕਸ਼ਨ ਕਰਨ ਦਾ।
ਹੂੰ ਹੂੰ ਇੰਟਰੈਕਸ਼ਨ ਕਰਨ ਦਾ। ਹੂੰ
ਹੁਣ ਜਿਹੜੀ ਆਸਟ੍ਰੇਲੀਅਨ ਟੀਮ ਹੈ ਜਾਂ ਇੰਗਲੈਂਡ ਦੀ ਟੀਮ ਹੈ, ਹਾਲੈਂਡ ਦੀ ਟੀਮ ਹੈ, ਜਰਮਨ ਦੀ ਟੀਮ ਹੈ, ਉਹ ਸਾਡੇ ਤੋਂ ਬਿਹਤਰ ਖੇਡਦੀ ਹੈ ਅੱਜ ਕੱਲ੍ਹ, ਫਿਜ਼ੀਕਲ ਫਿਟਨੈਸ ਜ਼ਿਆਦਾ ਹੈ।
ਹੂੰ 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 ਹੂੰ
ਉਹ ਦੇਖੋ ਕਿ ਹਰ ਗੇਮ ਤੋਂ ਪਹਿਲਾਂ ਕੋਈ ਹਫਤਾ ਪਹਿਲਾਂ ਇਕੱਠੇ ਹੁੰਦੇ ਨੇ, ਕੋਈ ਪੰਦਰਾਂ ਦਿਨ ਪਹਿਲਾਂ ਇਕੱਠੇ ਹੁੰਦੇ।
ਹੂੰ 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 ਹੂੰ
ਸਾਡਾ ਤਿੰਨ ਤਿੰਨ ਮਹੀਨੇ ਦਾ ਕੈਂਪ ਚੱਲਦਾ ਆ, ਲੇਕਿਨ ਉਹਨਾਂ ਨੂੰ ਇੱਕ ਸ਼ਡਿਊਲ ਦਿੱਤਾ ਜਾਂਦਾ ਕਿ ਇਹ ਸ਼ਡਿਊਲ ਤੁਸੀਂ ਕਰਨਾ ਆ।
ਹੂੰ
ਉਹਨਾਂ ਨੇ ਆਪਣਾ ਫਿਜ਼ੀਕਲ ਫਿਟਨੈਸ ਉਸ ਹਿਸਾਬ ਨਾਲ ਮੇਨਟੇਨ ਰੱਖਣਾ ਆ।
ਹੂੰ
ਫਿਰ ਸਾਡੇ ਪਲੇਅਰ ਚਲੋ ਜਿਵੇਂ ਵੀ ਹੈ, ਸਾਡਾ ਇਨਫਰਾਸਟ੍ਰਕਚਰ ਜਿਹੋ ਜਿਹਾ ਹੈਗਾ, ਉਹਨਾਂ ਨੇ ਮੈਚ ਤੋਂ ਪਹਿਲਾਂ ਇਕੱਠੇ ਉਹਨਾਂ ਨੇ ਚੇਂਜਿੰਗ ਰੂਮ ਦੇ ਵਿੱਚ ਬੈਠ ਕੇ ਵਾਰਮ ਅਪ ਕਰਨਾ, ਉੱਥੇ ਸਟ੍ਰੈਟਜੀ ਬਣਾਉਣੀ ਆ।
ਹੂੰ ਹੂੰ
ਸਾਡੀਆਂ ਸਾਡੇ ਮੈਚ ਪਹਿਲੇ ਉਹਨਾਂ ਦੇ ਕੋਚਿਸ ਨੇ, ਅਸਿਸਟੈਂਟ ਕੋਚਿਸ ਨੇ ਉਹਨਾਂ ਦੀ ਵੀਡੀਓਗ੍ਰਾਫੀ ਕਰਕੇ ਰਿਕਾਰਡਿੰਗ ਸਾਰੀ ਪਲੇਅਰਾਂ ਨੂੰ ਦਿਖਾਉਣੀ ਵੀ ਆਹ ਪਲੇਅਰ ਕਿਵੇਂ ਖੇਡਦਾ ਆ, ਉਹਦੀਆਂ ਵੀਕਨੈਸ ਕੀ ਹੈ ਜਾਂ ਉਹਦੇ ਪਲੱਸ ਪੁਆਇੰਟ ਕੀ ਨੇ, ਜਾਂ ਇਹ ਕੀ ਇੰਟਰੈਕਸ਼ਨ ਹੈ, ਇਹ ਕਿੱਥੇ ਸ਼ਾਰਟ ਕਾਰਨਰ ਮਾਰਦਾ ਹੈ, ਕਿੱਥੇ ਪੈਨਲਟੀ ਕਾਰਨਰ ਮਾਰਦਾ ਜਾਂ ਕਿੱਥੇ ਪੈਨਲਟੀ ਸਟ੍ਰੋਕ ਮਾਰਦਾ ਆ।
ਹੂੰ ਹੂੰ ਉਹਦੀ ਉਹਦੀਆਂ ਵੀਕਨੈਸ ਕੀ ਨੇ ਉਹਦੀ? ਹਾਂ ਹਾਂ ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਸਾਡੇ ਕੋਲ ਇੰਨਾ ਇਨਫਰਾਸਟ੍ਰਕਚਰ ਜਾਂ ਬੈਕ ਬੈਕਅਪ ਹੈ ਨਹੀਂਗਾ।
ਹਾਂ ਹੂੰ
ਹੁਣ ਉਹਨਾਂ ਦੇ ਪਲੇਅਰ ਮੈਚ ਤੋਂ ਬਾਅਦ ਕੀ ਕਰਦੇ, ਅੰਦਰ ਭਾਵੇਂ ਸਵਿਮਿੰਗ ਪੂਲ 'ਚ ਬੈਠਣ, ਭਾਵੇਂ ਉਹਨਾਂ ਨੂੰ ਬਾਥਰੂਮ 'ਚ ਜਕੂਜ਼ੀ ਲਾ ਕੇ ਉੱਥੇ ਬਿਠਾਉਂਦੇ ਨੇ।
ਹੂੰ ਹੂੰ
ਉਹ ਬਾਡੀ ਨੂੰ ਜਿਹੜਾ ਇੱਕ ਤਰ੍ਹਾਂ ਦੀ ਰਿਲੈਕਸੇਸ਼ਨ ਹੁੰਦੀ ਹੈ ਮਸਲਸ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਸਾਡੇ ਉੱਥੇ ਕੋਈ ਕਹਿੰਦਾ ਕਿ ਯੋਗਾ ਕਰ ਲਓ, ਕਹਿੰਦਾ ਮੈਂ ਤਾਂ ਹਾਕੀ ਖੇਡਦਾ, ਮੈਂ ਯੋਗਾ ਕਿਉਂ ਕਰਾਂ?
ਹਾਂ ਯੋਗਾ।
ਮਤਲਬ ਜਿਹੜੀਆਂ ਇਹ ਯੋਗਾ ਦੀਆਂ ਐਕਸਰਸਾਈਜ਼ ਨੇ, ਜਾਂ ਅਸੀਂ ਸਵਿਮਿੰਗ ਕਰਨੀ ਹੈ, ਜਾਂ ਅਸੀਂ ਪੂਲ ਦੇ ਵਿੱਚ ਬੈਠ ਕੇ ਰਿਲੈਕਸ ਕਰਨਾ, ਉਹ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਮਸਲ ਕਿਸ ਤਰ੍ਹਾਂ ਰਿਲੈਕਸ ਹੁੰਦੇ ਨੇ।
ਉਹ ਨਹੀਂ, ਬਾਡੀ ਦੇ ਹਰ ਹਰ ਖੇਤਰ ਦੇ ਲਈ ਤੁਹਾਨੂੰ ਐਕਸਰਸਾਈਜ਼ ਚਾਹੀਦੀ ਹੈ।
ਐਕਸਰਸਾਈਜ਼ ਦੀ ਜ਼ਰੂਰਤ।
ਅਤੇ ਬਾਕੀ ਜਿਵੇਂ ਹੁਣ ਆਪਾਂ ਗੱਲ ਕਰਦੇ ਸੀਗੇ ਵੀ ਪਹਿਲਾਂ ਹਾਕੀ ਘਾਹ ਦੇ ਉੱਤੇ ਖੇਡਦੇ ਸੀਗੇ, ਸਾਡੇ ਦੇਖਦੇ ਦੇਖਦੇ ਐਸਟ੍ਰੋਟਰਫ ਆਇਆ ਜਦੋਂ ਬਾਹਰਲੀਆਂ ਗੇਮਾਂ, ਬਾਹਰਲੀਆਂ ਟੀਮਾਂ ਨੇ ਡੋਮੀਨੇਟ ਹੀ ਕਰਨਾ ਉਦੋਂ ਸ਼ੁਰੂ ਕੀਤਾ ਜਦੋਂ ਐਸਟ੍ਰੋਟਰਫ।
ਹਾਂਜੀ, ਜਦੋਂ ਤੋਂ ਐਸਟ੍ਰੋਟਰਫ ਆਇਆ, ਘਾਹ ਦੇ ਉੱਤੇ ਉਹਨਾਂ ਕੋਲ ਕੋਈ ਇੰਨੀ ਸਟ੍ਰੈਟਜੀ ਨਹੀਂ ਸੀ ਹੁੰਦੀ।
ਹਾਂਜੀ, ਹਿੰਦੀ ਨਹੀਂ ਸੀ ਆਪਣੇ। ਮੇਰੇ ਖਿਆਲ ਤੁਹਾ ਤੁਸੀਂ ਤਾਂ ਉਹ ਪ੍ਰੋਸੈਸ ਦੇਖਿਆ ਹੋਊਗਾ, ਉਹਦੇ ਵਿੱਚ ਦੀ ਲੱਗਿਆ।
ਦੋਨੇ ਪ੍ਰੋਸੈਸ ਦੇਖੇ ਅਸੀਂ, ਅੱਧੀ ਹਾਕੀ ਘਾਹ 'ਤੇ ਖੇਡੇ, ਕੁਛ ਅੱਧੀ ਟਰਫ 'ਤੇ ਖੇਡੇ ਹਾਂ।
ਹਾਂ, ਤਾਂ ਟਰਫ, ਔਰ ਟਰਫ ਵੀ ਮਸਾਂ ਮਿਲਿਆ ਆਪਣੇ ਤਾਂ ਪਲੇਅਰਾਂ ਨੂੰ, ਕਾਫੀ ਦੇਰ ਬਾਅਦ ਮਿਲਿਆ ਜਦੋਂ।
ਅਸੀਂ ਪਹਿਲਾਂ ਅਫੋਰਡ ਨਹੀਂ ਸੀ ਕਰ ਸਕਦੇ ਅਤੇ ਸਾਨੂੰ ਰਸ਼ੀਆ ਨੇ ਪੋਲੀਗ੍ਰਾਸ ਦਿੱਤਾ ਸੀਗਾ।
ਹੂੰ
ਉਹ ਕਿ ਐਸਟ੍ਰੋਟਰਫ ਦੀ ਇੱਕ ਕਾਪੀ ਲਾ ਲਓ, ਉਹ ਥੋੜ੍ਹਾ ਸਸਤਾ ਸੀ ਅਤੇ ਸਾਡੇ ਇੰਡੀਆ ਵਿੱਚ ਪੋਲੀਗ੍ਰਾਸ ਹੀ ਚੱਲਦਾ ਸੀਗਾ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਜਾ ਕੇ ਐਸਟ੍ਰੋਟਰਫ ਆਈ।
ਟਰਫ ਆਇਆ।
ਫਿਰ ਐਸਟ੍ਰੋਟਰਫ ਜਦੋਂ ਤੱਕ ਇੰਡੀਆ ਨੇ ਲਈ ਹੈ, ਉਹਦੇ ਬਾਅਦ ਉਹਨਾਂ ਨੇ ਐਸਟ੍ਰੋਗ੍ਰੇਡ ਅਪ ਐਸਟ੍ਰੋਟਰਫ ਅਪਗ੍ਰੇਡ ਕਰਤੀ, ਉਹ ਹੋਰ ਐਕਸਪੈਂਸਿਵ ਹੋ ਗਈ।
ਹੂੰ ਹੂੰ ਹੋਰ ਐਕਸਪੈਂਸਿਵ ਹੋ ਗਏ। ਤੁਸੀਂ ਜਿਵੇਂ ਹੁਣ ਅੱਜ ਕੱਲ੍ਹ ਹਾਕੀ ਕਾਫੀ ਪਿਛਲਿਆਂ ਸਮਿਆਂ ਦੇ ਵਿੱਚ ਸੋਹਣਾ ਕੰਮ ਆਪਣੀ ਹਾਕੀ ਜਿੱਤ ਕੇ ਵੀ ਆਈ ਆ, ਅਤੇ ਇੱਥੇ ਹੁਣ ਤੁਸੀਂ ਇਸ ਵੇਲੇ ਕੈਨੇਡਾ ਦੇ ਵਿੱਚ ਰਹਿ ਰਹੇ ਹੋ, ਇੱਥੇ ਦੀ ਕਨੇ ਹਾਕੀ ਨਾਲ ਜੁੜੇ ਹੋਏ ਹੋ ਤੁਸੀਂ?
ਇੱਥੋਂ ਦੀ ਹਾਕੀ ਨਾਲ ਜਿਹੜੇ ਕੋਈ ਦੋ ਤਿੰਨ ਕਲੱਬ ਟੂਰਨਾਮੈਂਟ ਕਰਾਉਂਦੇ, ਮੈਂ ਲਾਸਟ ਈਅਰ ਵੀ ਗਿਆ ਸੀਗਾ।
ਟੂਰਨਾਮੈਂਟ ਹੁੰਦੇ ਬੜੇ ਬੜੇ ਹਾਈ ਲੈਵਲ ਦੇ ਹੁੰਦੇ ਟੂਰਨਾਮੈਂਟ।
ਹਾਂਜੀ, ਮੈਂ ਲਾਸਟ ਈਅਰ ਵੀ ਗਿਆ ਸੀਗਾ ਉਹਨਾਂ ਕੋਲ ਅਤੇ ਉਹ ਤੋਂ ਪਿਛਲੇ ਸਾਲ ਵੀ ਮੈਂ ਬਾਈ ਚਾਂਸ ਉਹਨਾਂ ਦਿਨਾਂ 'ਚ ਇੱਥੇ ਸੀਗਾ, ਉਦੋਂ ਗਏ ਸੀ ਮੈਂ।
ਹਾਂ ਹਾਂਜੀ ਹਾਂ
ਅਤੇ ਇਹਨਾਂ ਦੀ ਹਾਕੀ ਜਿਹੜੇ ਇੱਕ ਦੋ ਕਲੱਬ ਆ ਜਿਨ੍ਹਾਂ ਦੇ ਵਿੱਚ, ਜਿਹੜੇ ਕਿ ਵੈਨਕੂਵਰ ਦਾ ਕਲੱਬ ਆ ਜਿਹਦੇ 'ਚ ਆਲਮੋਸਟ ਸਾਰੇ ਫੋਰਨਰ ਗੋਰੇ ਖੇਡਦੇ ਨੇ, ਉਹਨਾਂ ਦਾ ਸਟੈਂਡਰਡ ਆਫ ਹਾਕੀ ਤੇ ਦੂਜੇ ਕਲੱਬਾਂ ਦਾ ਸਟੈਂਡਰਡ ਆਫ ਹਾਕੀ ਦਾ ਬਹੁਤ ਫਰਕ ਆ।
ਹੂੰ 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 ਬਹੁਤ ਓਕੇ।
ਸਾਡੇ ਹੁਣ ਕਈ ਇੱਥੇ ਯੂਰਪ ਤੋਂ ਪਲੇਅਰ ਆਉਂਦੇ ਨੇ, ਕੁਛ ਇੰਡੀਆ ਤੋਂ ਵੀ ਆਉਂਦੇ ਨੇ।
ਹੂੰ
ਉਹ ਪਲੇਅਰ ਆਉਂਦੇ ਨੇ ਜਿਹੜੇ ਉੱਥੇ ਇੰਡੀਆ ਰਿਪਰੈਜ਼ੈਂਟ ਕਰ ਚੁੱਕੇ ਹੁੰਦੇ ਨੇ ਜਾਂ ਕੋਈ ਜੂਨੀਅਰ ਇੰਡੀਆ ਖੇਡ ਚੁੱਕਾ, ਉਹਨਾਂ ਦੀ ਵੀ ਇੱਥੇ ਚੰਗਾ, ਬਟ ਇੱਥੇ ਉਹਨਾਂ ਨੂੰ ਵੀ ਕੋਈ ਸਪਾਂਸਰ ਜਾਂ ਕੋਈ ਇਨਕਰੇਜਮੈਂਟ ਨਹੀਂ ਮਿਲਦੀ।
ਹੂੰ
ਉਹ ਟੂਰਨਾਮੈਂਟ ਖੇਡਦੇ ਨੇ, ਵਾਪਸ ਚਲੇ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਜੇ ਉਹ ਇੱਥੇ ਰਹਿਣ, ਥੋੜ੍ਹਾ ਬੜਾ ਇੱਥੇ ਟ੍ਰੇਨਿੰਗ ਕਰਨ ਜਾਂ ਇੱਥੋਂ ਦੀ ਜਿਹੜੀ ਕਲਾਈਮੇਟ ਹੈ ਜਾਂ ਉਸ ਹਿਸਾਬ ਨਾਲ ਆਪਣੀ ਸਟਰੈਂਥਨਿੰਗ ਕਰਨ, ਉਹਦੇ ਨਾਲ ਬੜਾ ਫਰਕ ਪੈਂਦਾ ਹੈ।
ਹਾਂ, ਬਿਲਕੁਲ ਬਿਲਕੁਲ ਹਾਂ ਹਾਂ ਹਾਂ। ਇੱਥੋਂ ਦੀ ਜਿਵੇਂ ਹੁਣ ਕੈਨੇਡਾ ਦੀ ਹਾਕੀ ਦੀ ਟੀਮ ਦੇ ਵਿੱਚ ਵੀ ਮੋਸਟਲੀ ਗਿਆਰਾਂ ਪਲੇਅਰਾਂ ਦੇ ਵਿੱਚੋਂ ਤਕਰੀਬਨ ਅੱਠ ਦਸ ਆਪਣੇ ਹੀ ਹੁੰਦੇ ਨੇ, ਅ, ਪੰਜਾਬੀ ਵਾਲੇ ਹੁੰਦੇ ਨੇ ਪਲੇਅਰਸ, ਔਰ ਈਵਨ ਲੜਕੀਆਂ ਦੀ ਵੀ ਜਿਹੜੀ ਹਾਕੀ ਟੀਮ ਆ ਉਹ।
ਪੰਜਾਬੀ ਹੁੰਦੇ ਨੇ, ਹਾਂਜੀ, ਬਟ ਉਹਨਾਂ ਦਾ ਫਿਜ਼ੀਕਲ ਫਿਟਨੈਸ ਲੈਵਲ ਦੇਖੋ ਨਾ ਜੀ।
ਹਾਂ।
ਹੁਣ ਸਾਡੇ ਉੱਥੇ ਫਿਜ਼ੀਕਲ ਫਿਟਨੈਸ ਲੈਵਲ, ਸਾਡੇ ਇੱਕ ਤਾਂ ਕਲਾਈਮੇਟ ਦਾ ਬਹੁਤ ਫਰਕ ਹੈ।
ਹੂੰ
ਸਾਡੇ ਹੁਣ ਜਿੰਨੇ ਕੈਂਪ ਪਹਿਲਾਂ ਪਟਿਆਲੇ ਲੱਗਦੇ ਸੀਗੇ, ਉੱਥੇ ਹੁਣ ਗਰਮੀ ਬਹੁਤ ਜ਼ਿਆਦਾ ਹੁੰਦੀ, ਉਹਨਾਂ ਨੇ ਕੈਂਪ ਸ਼ਿਫਟ ਕਰਕੇ ਬੈਂਗਲੌਰ ਲੈ ਗਏ।
ਹੂੰ ਹੂੰ
ਹੁਣ ਬੈਂਗਲੌਰ ਵੀ ਇੰਨਾ ਕਲਾਈਮੇਟ ਨਹੀਂ ਅੱਛਾ ਹੁੰਦਾ।
ਹੂੰ
ਫਿਰ ਪਿੱਛੇ ਜੇ ਇਹਨਾਂ ਨੇ ਇੰਡੀਅਨ ਹਾਕੀ ਨੇ ਕੁਛ ਕੀਤਾ ਸੀਗਾ ਕਿ ਸਾਡੇ ਕੁਛ ਕੈਂਪ ਇਹਨਾਂ ਨੇ ਸ਼ਿਮਲਾ ਲਾਉਣੇ ਸ਼ੁਰੂ ਕਰਤੇ ਕਿ ਹਾਈ ਐਲਟੀਟਿਊਡ 'ਤੇ ਕਰੀਏ, ਥੋੜ੍ਹਾ ਜਿਹਾ ਉਹਦੇ ਨਾਲ ਕਲਾਈਮੇਟਾਈਜ਼ ਹੋ ਜਾਊਗਾ।
ਹੂੰ
ਜਦੋਂ ਕੇ ਪੀ ਐਸ ਗਿੱਲ ਦੇ ਟਾਈਮ 'ਤੇ ਕੁਛ ਕੈਂਪ ਉੱਥੇ ਲਾਉਣੇ ਸ਼ੁਰੂ ਕੀਤੇ।
ਹੂੰ ਹੂੰ ਓਕੇ। ਹੂੰ ਹੂੰ
ਅਨਫੋਰਚੂਨੇਟਲੀ ਫੋਰਚੂਨੇਟਲੀ ਸਾਡੀ ਹਾਕੀ ਦੇ ਵਿੱਚ ਬੜੇ ਉਤਾਰ ਉਤਰਾਅ ਆਉਂਦੇ ਰਹੇ।
ਹੂੰ
ਹੁਣ ਪਿਛਲੇ ਦਸਾਂ ਸਾਲਾਂ ਤੋਂ ਹਾਕੀ ਜਿਹੜੀ ਹੈ ਉਹ ਉੜੀਸਾ ਗੌਰਮੈਂਟ ਨੇ ਇੱਕ ਤਰ੍ਹਾਂ ਪਰਚੇਜ਼ ਕਰ ਲਈ।
ਹੂੰ ਹਾਂ
ਇੱਕ ਜਿਵੇਂ ਪੰਜਾਬ ਦੇ ਵਿੱਚ ਸਾਰੀ ਹਾਕੀ ਪੰਜਾਬ ਤੋਂ ਸ਼ੁਰੂ ਹੋਈ ਸੀ, ਪੰਜਾਬ ਦੇ ਵਿੱਚ ਹੀ ਹੁੰਦੀ ਸੀਗੀ ਜਦੋਂ ਅਸ਼ਵਨੀ ਕੁਮਾਰ ਜੀ ਦੇ ਟਾਈਮ ਤੋਂ ਲੈ ਕੇ ਤੇ ਕੇ ਕੇ ਪੀ ਐਸ ਗਿੱਲ ਦੇ ਟਾਈਮ 'ਤੇ, ਜਾਂ ਮਹਾਜਨ ਸਾਹਿਬ ਹੁੰਦੇ ਦਿੱਲੀ ਦੇ ਪ੍ਰੈਜ਼ੀਡੈਂਟ, ਜਾਂ ਥੋੜ੍ਹੀ ਦੇਰ ਵਾਸਤੇ ਸਾਊਥ ਦੇ ਵਿੱਚ ਰਾਮਾਸਵਾਮੀ ਨੇ ਲਈ ਸੀ।
ਹਾਂ, ਹੁੰਦੇ ਸੀ ਪੰਜਾਬ 'ਚ। ਹੂੰ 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 ਹੂੰ
ਉਹਨਾਂ ਕੋਲ ਵੀ, ਹੀ ਵਾਜ਼ ਅ ਮਲਟੀ ਮਿਲੀਅਨਰ, ਉਹਨਾਂ ਕੋਲ ਰੇਸ ਕੋਰਸ ਦੇ ਘੋੜੇ ਘੂੜੇ ਰੱਖੇ ਹੋਏ ਸੀ, ਬੜਾ ਸ਼ੌਕੀਨ ਬੰਦਾ ਸੀ, ਉਹਦੇ ਕੋਲ ਪੈਸੇ ਚੰਗੇ ਸੀ।
ਹੂੰ ਹੂੰ
ਕੁਛ ਦੇਰ ਹਾਕੀ ਉੱਥੇ ਗਈ।
ਹੂੰ
ਉਹਦੇ ਬਾਅਦ ਹੁਣ ਉੜੀਸਾ ਗੌਰਮੈਂਟ ਨੇ ਇੱਕ ਪ੍ਰਪੋਜ਼ਲ ਬਣਾ ਕੇ ਗੌਰਮੈਂਟ ਆਫ ਇੰਡੀਆ ਨੂੰ ਦਿੱਤੀ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਹਾਕੀ ਦੇ ਜਿੰਨੇ ਕੈਂਪ ਹੈ ਮੁੰਡਿਆਂ ਦੇ, ਕੁੜੀਆਂ ਦੇ, ਉਹ ਸਾਨੂੰ ਦੇ ਦਿੱਤੇ ਜਾਣ।
ਹੂੰ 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 ਹੂੰ
ਅਸੀਂ ਉਹਨਾਂ ਨੇ ਇੱਕ, ਦੋ, ਤਿੰਨ, ਚਾਰ ਐਸਟ੍ਰੋਟਰਫ ਵੀ ਲਾਈਆਂ ਨੇ, ਉਹਨਾਂ ਨੇ ਉੱਥੇ ਹੋਸਟਲ ਵੀ ਬਣਾਇਆ, ਰਹਿਣ ਦੀਆਂ ਸਹੂਲਤਾਂ ਵੀ ਬੜੀਆਂ ਅੱਛੀਆਂ ਦਿੱਤੀਆਂ ਨੇ।
ਹੂੰ ਹੂੰ ਹੂੰ
ਤੁਸੀਂ ਦੇਖੋ, ਇੰਡੀਆ ਦੀ ਹੁਣ ਕੋਈ ਵੀ ਕੁੜੀਆਂ ਦੀ ਟੀਮ ਹੋਵੇ, ਜੂਨੀਅਰ ਹੋਵੇ, ਸੀਨੀਅਰ ਹੋਵੇ, ਉਹਨਾਂ ਦੀ ਯੂਨੀਫਾਰਮ ਦੇ ਉੱਤੇ ਇੱਥੇ ਉੜੀਸਾ ਲਿਖਿਆ ਹੁੰਦਾ।
ਹੂੰ ਹੂੰ ਲਿਖਿਆ ਹੋਊਗਾ, ਹਾਂ ਹਾਂ।
ਹੁਣ ਉਹਨਾਂ ਨੇ ਪਿਛਲੇ ਪੰਦਰਾਂ ਸਾਲ ਜਾਂ ਵੀਹ ਸਾਲ ਦਾ ਇਕੱਠਾ ਕੰਟਰੈਕਟ ਕਰ ਲਿਆ ਕਿ ਸਾਰੀਆਂ ਟੀਮਾਂ ਦਾ ਕੈਂਪ ਅਸੀਂ ਆਰਗੇਨਾਈਜ਼ ਕਰਾਂਗੇ, ਯੂਨੀਫਾਰਮ 'ਤੇ ਸਾਡਾ ਸਟਿੱਕ ਲੋਗੋ ਲੱਗੇਗਾ, ਜਿਹੜੇ ਉਹਨਾਂ ਦੇ ਸਪਾਂਸਰ ਹੋਰ ਉਹ ਉਹ ਵੀ ਉਹਨਾਂ ਦੇ ਸਟਿੱਕਰ ਲੱਗਣਗੇ।
ਹੂੰ ਹੂੰ ਲੋਗੋ ਹੋਊਗਾ। ਹੂੰ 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 ਹੂੰ
ਹੁਣ ਇੱਕ ਤਰ੍ਹਾਂ ਦੀ ਹਾਕੀ ਜਿਹੜੀ ਆ ਸਾਰੀ, ਉਹ ਸਿਲੈਕਸ਼ਨ ਕਮੇਟੀ ਵੀ ਉਹਨਾਂ ਨੇ ਬਣਾਉਣੀ ਹੈ,
ਹੂੰ
ਟੀਮਾਂ ਵੀ ਉਹਨਾਂ ਨੇ ਕੈਂਪ ਲਾਉਣੇ ਨੇ, ਤਾਂ ਸਾਰੀ ਹਾਕੀ ਉੱਥੇ ਚਲੇਗੀ।
ਹੂੰ
ਉਹਨਾਂ ਵਿੱਚ ਖੈਰ ਕਈ ਪਲੇਅਰ ਜਿਹੜੇ ਨੇ ਆਦੀਵਾਸੀ, ਉਹ ਵੀ ਬਹੁਤ ਅੱਛਾ ਖੇਡਦੇ ਨੇ।
ਹੂੰ
ਕੁੜੀਆਂ ਵੀ ਆਦੀਵਾਸੀ ਕਾਫੀ ਆਈਆਂ ਨੇ ਟੀਮ ਦੇ ਵਿੱਚ, ਮੁੰਡੇ ਵੀ ਕਾਫੀ ਆਏ ਨੇ।
ਹੂੰ ਹੂੰ
ਹੁਣ ਮੈਂ ਤਾਂ ਇਹ ਦੇਖਦਾ ਕਿ ਸਾਡੇ ਪੰਜਾਬੀ, ਪੰਜਾਬ ਅਤੇ ਹਰਿਆਣੇ ਦੇ ਮੁੰਡਿਆਂ ਨਾਲੋਂ ਫਿਜ਼ੀਕਲ ਫਿਟਨੈਸ ਉਹਨਾਂ ਜ਼ਿਆਦਾ ਆ ਗਈ ਹੈ।
ਉਹਨਾਂ ਜ਼ਿਆਦਾ ਹੋ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਕੁਛ ਤਾਂ ਯੂਥ ਸਾਡਾ ਨਸ਼ਿਆਂ ਨੇ ਖਰਾਬ ਕਰਤਾ,
ਹੂੰ ਕੁਛ ਯੂਥ ਬਾਹਰ ਵੀ।
ਕੁਛ ਯੂਥ ਸਾਡਾ ਪੰਜਾਬ ਤੋਂ ਸਾਰਾ ਬਾਹਰ ਜਾਈ ਜਾ ਰਿਹਾ।
ਹੂੰ ਹੂੰ ਹੂੰ।
ਉਹਨਾਂ ਦਾ ਹੁਣ ਸਪੋਰਟਸ ਵੱਲ ਥੋੜ੍ਹਾ ਰੁਝਾਨ ਜਿਹੜਾ ਉਹ ਘੱਟ ਗਿਆ ਆ।
ਅ, ਮੈਨੂੰ ਲੱਗਦਾ ਸਪੋਰਟਸ ਦੇ ਵਿੱਚ ਪੰਜਾਬ ਨਾਲੋਂ ਤਾਂ ਹਰਿਆਣਾ ਬਹੁਤ ਅੱਗੇ ਆ।
ਹਰਿਆਣਾ ਮੈਡਲ ਟੈਲੀ ਦੇ ਵਿੱਚ ਸਾਡੇ ਨਾਲੋਂ ਬਹੁਤ ਜ਼ਿਆਦਾ ਅੱਗੇ ਹੈ, ਲੇਕਿਨ ਹਰਿਆਣੇ ਦੇ ਵਿੱਚ ਜਿਹੜੀ ਮੈਡਲ ਟੈਲੀ ਹੈ ਉਹ ਸਿਰਫ ਆਉਂਦੀ ਹੈ ਰੈਸਲਿੰਗ ਐਂਡ ਬਾਕਸਿੰਗ 'ਤੇ।
ਹੂੰ ਹਾਂ, ਉਹਨਾਂ ਦੇ ਆ।
ਉਹਨਾਂ ਨੇ ਦੋ ਹੀ ਚੀਜ਼ਾਂ ਫੜੀਆਂ ਨੇ, ਬਾਕਸਿੰਗ ਐਂਡ ਰੈਸਲਿੰਗ।
ਹੂੰ ਹੂੰ ਰੈਸਲਿੰਗ।
ਉਹ 'ਚ ਕੁੜੀਆਂ ਵੀ ਚੰਗੀਆਂ ਨੇ, ਉਹਨਾਂ ਦੇ ਮੁੰਡੇ ਵੀ ਚੰਗੇ। ਹਾਕੀ ਦੀ ਟੀਮ ਉਹਨਾਂ ਦੀ ਏਡੀ ਚੰਗੀ ਨਹੀਂ ਹੈਗੀ।
ਹੂੰ
ਪਹਿਲਾਂ ਇੱਕ ਟਾਈਮ 'ਤੇ ਕੁੜੀਆਂ ਦੀ ਹਾਕੀ ਟੀਮ ਉਹਨਾਂ ਨੇ ਸ਼ਾਹਬਾਦ ਬਣਾਈ ਸੀਗੀ, ਕਾਫੀ ਅੱਛੀ ਬਣਾ ਲਈ ਸੀਗੀ।
ਹੂੰ
ਫਿਰ ਹੌਲੀ ਹੌਲੀ ਕੁੜੀਆਂ ਨਿਕਲ ਗਈਆਂ, ਉਹਨਾਂ ਨੂੰ ਪਿੱਛੋਂ ਬੈਕਅਪ ਨਹੀਂ ਮਿਲਿਆ, ਕਿਉਂਕਿ ਜਿਹੜੀਆਂ ਹਾਕੀ ਅੱਜ ਕੱਲ੍ਹ ਖੇਡਦੇ ਮੁੰਡੇ ਜਾਂ ਕੁੜੀਆਂ ਜਿੰਨੀਆਂ ਖੇਡਦੇ, ਉਹ ਫੈਮਿਲੀ ਬੜੀਆਂ ਤੁਸੀਂ ਕਹਿ ਲਓ ਕਿ ਆਰਡੀਨਰੀ ਘਰ ਤੋਂ ਆਉਂਦੀਆਂ ਨੇ।
ਬੈਕਅਪ ਨਹੀਂ ਮਿਲਿਆ। ਹੂੰ
ਅਤੇ ਜਿਹੜਾ ਹਾਕੀ ਦਾ ਅੱਜ ਕੱਲ੍ਹ ਐਸਟ੍ਰੋਟਰਫ ਆਉਣ ਕਰਕੇ ਇਕਵਿਪਮੈਂਟ ਆ ਉਹ ਬਹੁਤ ਮਹਿੰਗਾ ਹੋ ਗਿਆ।
ਹੂੰ ਹੂੰ
ਜਿਹੜੀ ਅੱਗੇ ਹਾਕੀ ਦੋ ਚਾਰ ਸੌ, ਪੰਜ ਸੌ, ਹਜ਼ਾਰ ਤੱਕ ਆਉਂਦੀ ਸੀਗੀ, ਉਹ ਹੁਣ ਪੰਦਰਾਂ ਵੀਹ ਹਜ਼ਾਰ ਤੱਕ ਆਉਂਦੀ ਹੈ।
ਹੂੰ ਹੂੰ
ਜਿਹੜੇ ਘਾਹ 'ਤੇ ਆਪਾਂ ਸ਼ੂਜ਼ ਪਾਉਂਦੇ ਸੀਗੇ ਉਹ ਵੀ ਸੌ, ਦੋ ਸੌ, ਪੰਜ ਸੌ ਤੱਕ ਆਉਂਦੇ ਸੀ, ਜਿਹੜੇ ਹੁਣ ਐਸਟ੍ਰੋਟਰਫ ਦੇ ਇਹ ਹਜ਼ਾਰਾਂ 'ਚ ਆਉਂਦੇ ਨੇ।
ਹੂੰ ਹੂੰ
ਸਾਡੀ ਕਿੱਟ ਜਿਹੜੀ ਹੈ, ਕਿੱਟ ਵੀ ਬੜੀ ਮਹਿੰਗੀ ਹੋ ਗਈ। ਅੱਗੇ ਜਿਹੜੀ ਬਾਲ ਇੱਕ ਹੁੰਦੀ ਸੀਗੀ ਉਹ ਪੰਜਾਹ ਸੌ ਰੁਪਏ ਦੀ ਆਉਂਦੀ ਸੀ, ਹੁਣ ਢਾਈ ਢਾਈ ਹਜ਼ਾਰ ਦੀ ਬਾਲ ਆਉਂਦੀ ਹੈ।
ਮਹਿੰਗੇ। ਹਾਂ,
ਜਿਹੜੀ ਕੋਕਾਪੁਰ ਦੀ ਜਿਹੜੀ ਐਸਟ੍ਰੋਟਰਫ 'ਤੇ ਬਾਲ ਇੰਟਰਨੈਸ਼ਨਲ ਯੂਜ਼ ਕਰਦੇ ਨੇ, ਉਹ ਸਾਡੇ ਇੰਡੀਆ ਦੇ ਵਿੱਚ ਢਾਈ ਤਿੰਨ ਹਜ਼ਾਰ ਦੀ ਇੱਕ ਬਾਲ ਆਉਂਦੀ ਹੈ।
ਬਿਲਕੁਲ ਬਿਲਕੁਲ। ਹਾਂ ਹਾਂ।
ਜਾਂ ਫਿਰ ਉਹਦੀਆਂ ਡੁਪਲੀਕੇਟ ਜਿਹੜੀਆਂ ਲੈ ਲਓ, ਉਹਦੇ 'ਤੇ ਉਹਦੇ ਵਿੱਚ ਬਾਲ ਦੇ ਵਿੱਚ ਬਹੁਤ ਫਰਕ ਆ।
ਉਹ ਫਿਰ ਜਦੋਂ ਤੁਸੀਂ ਓਰੀਜਨਲੀ ਖੇਡਦੇ ਹੋ ਤਾਂ ਤੁਹਾਡਾ ਗੇਮ ਤੇ ਬੜਾ ਇਫੈਕਟ ਆ।
ਜਿਹੜੀ ਓਰੀਜਨਲ ਬਾਲ ਹੈ, ਜਦੋਂ ਐਸਟ੍ਰੋਟਰਫ ਦੇ ਉੱਤੇ ਪਾਣੀ ਲਾਉਂਦੇ ਨੇ ਜਾਂ ਉਹਨੂੰ ਵੈਟ ਪੋਜੀਸ਼ਨ 'ਤੇ ਰੱਖਦੇ ਨੇ, ਉਹ ਬਾਲ ਆਪਣੇ ਆਪ ਤੁਹਾਡੇ ਕੋਲ ਆ ਕੇ ਕਿਵੇਂ ਰੁਕਦੀ ਹੈ ਜਾਂ ਕਿਵੇਂ ਮੂਵ ਕਰਦੀ ਹੈ, ਉਹਦਾ ਬਿਹੇਵੀਅਰ ਇੱਕਦਮ ਚੇਂਜ ਹੋ ਜਾਂਦਾ ਹੈ।
ਹੂੰ ਹੂੰ ਹਾਂ ਹਾਂ
ਜਿਹੜੀ ਅਸੀਂ ਉੱਥੇ ਬਾਲ ਨਾਲ ਜਿਹੜੇ ਡੁਪਲੀਕੇਟ ਬੋਲਾਂ ਬੋਲਾਂ ਬਣਾ ਕੇ ਉੱਥੇ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ, ਉਹ ਆਲ ਟੂਗੇਦਰ ਉਹਦਾ ਬਿਹੇਵੀਅਰ ਹੋਰ ਹੁੰਦਾ ਹੈ, ਟੋਟਲੀ ਡਿਫਰੈਂਟ ਹੁੰਦਾ ਹੈ,
ਹਾਂ। ਟੋਟਲੀ ਟੋਟਲੀ ਹਾਂ ਹਾਂ। ਔਰ ਫਿਰ ਜਦੋਂ ਉਹ ਮਤਲਬ ਉਹਦੇ ਨਾਲ ਪ੍ਰੈਕਟਿਸ ਕਰਕੇ ਗੇਮ ਖੇਡਣੀ ਉਹਦੇ ਨਾਲ, ਉਹਦਾ ਉਹਦਾ ਇਫੈਕਟ ਉਹਦੀ ਗੇਮ 'ਤੇ।
ਬਹੁਤ ਫਰਕ ਪੈਂਦਾ। ਇੱਕ ਸਾਡੇ ਹੁਣ ਮਤਲਬ ਕਹਿਣਾ ਨਹੀਂ ਚਾਹੀਦਾ ਜਾਂ ਸਾਡੀ ਪਾਲਿਸੀ ਇਹੋ ਜਿਹੀ ਹੈ ਕਿ ਸਾਡੇ ਕੋਲ ਕੋਚਿਸ ਹੀ ਹੈ ਨਹੀਂ ਗੇ।
ਹੂੰ
ਨੋ ਡਾਊਟ ਕਿ ਬਾਹਰ ਦੇ ਕੋਚ ਅੱਛੇ ਨੇ, ਪਰ ਕੋਚ ਇੰਡੀਆ 'ਚ ਵੀ ਬਹੁਤ ਅੱਛੇ ਨੇ। ਉਹਨਾਂ ਨੂੰ ਚਾਹੀਦਾ ਜੇ ਫੈਡਰੇਸ਼ਨਸ ਨੂੰ ਕਿ ਦੋ ਚਾਰ ਪੰਜ ਦਸ ਕੋਚ ਬਾਹਰੋਂ ਲੈ ਕੇ ਜਾਂ ਆਪਣੇ ਚੰਗੇ ਕੋਚ ਲਾ ਕੇ ਉਹਨਾਂ ਦੀ ਕਲੀਨਿਕ ਲਾਈ ਜਾਣ,
ਹਾਂ ਹਾਂ
ਤਾਂ ਕਿ ਅੱਗੇ ਆਪਣੇ ਕੋਚਿਸ ਨੂੰ ਉਹ ਕੁਛ ਸਿਖਾ ਸਕਣ।
ਹਾਂ
ਐਸਟ੍ਰੋਟਰਫ ਆਉਣ ਕਰਕੇ ਹਾਕੀ ਦੇ ਵਿੱਚ ਰੂਲ ਬਹੁਤ ਜ਼ਿਆਦਾ ਚੇਂਜ ਹੋ ਗਏ।
ਹੂੰ
ਸਾਡੇ ਪਲੇਅਰਾਂ ਕੋਲ ਉਹ ਅਜੇ ਰੂਲ ਸਮਝ ਹੀ ਨਹੀਂ ਸਕਦੇ ਕਿ ਜਦੋਂ ਉਹਨੂੰ ਇਹ ਸਾਲ ਦੋ ਸਾਲ ਬਾਅਦ ਦੁਬਾਰਾ ਉਹ ਉਹ ਰੂਲ ਨੂੰ ਫਿਰ ਚੇਂਜ ਕਰ ਦਿੰਦੇ ਨੇ।
ਜਾਂ ਉਹਨੂੰ ਹੋਰ ਨਵਾਂ। ਹੂੰ ਹੂੰ
ਕੁਛ ਰੂਲ ਐਕਸਪੈਰੀਮੈਂਟ ਕਰਦੇ ਨੇ ਕਿ ਐਤਕੀ ਓਲੰਪਿਕ ਦੇ ਵਿੱਚ ਜਾਂ ਵਰਲਡ ਕੱਪ ਜਾਂ ਏਸ਼ੀਅਨ ਗੇਮਾਂ 'ਚ ਇਹ ਰੂਲ ਐਕਸਪੈਰੀਮੈਂਟ ਕਰਾਂਗੇ।
ਹਾਂ
ਉਹ ਐਕਸਪੈਰੀਮੈਂਟ ਕਰਦੇ, ਸਾਡੇ ਕੋਲ ਐਕਸਪੈਰੀਮੈਂਟ ਵਾਸਤੇ ਵੀ ਉੱਥੇ ਅਪਡੇਟ ਅਪਡੇਟ ਨਹੀਂ ਹੁੰਦਾ, ਕੋਈ ਅਪਡੇਟ ਨਹੀਂ ਆਉਂਦੀ।
ਹੂੰ ਕੋਈ ਅਪਡੇਟ ਨਹੀਂ ਹੈ। ਹਾਂ ਹਾਂ। ਦੂਸਰਾ, ਜਿਵੇਂ ਹੁਣ ਅ, ਜਿਹੜੇ ਚੰਗੇ ਪਲੇਅਰ ਜਿਸ ਤਰ੍ਹਾਂ ਤੁਸੀਂ ਹੋ, ਮੇਰਾ ਖਿਆਲ ਤੁਹਾਨੂੰ ਵੀ ਤੁਹਾਡੀ ਗੇਮ ਕਰਕੇ ਜੋਬ ਆਫਰ ਹੋਈਆਂ ਹੋਣਗੀਆਂ, ਜੋਬਾਂ ਮਿਲੀਆਂ ਹੋਣਗੀਆਂ, ਕਰੀਆਂ ਹੋਣਗੀਆਂ ਤੁਸੀਂ ਉਹ। ਅੱਜ ਦੇ ਸਮੇਂ ਦੇ ਵਿੱਚ ਜਿਹੜੇ ਚੰਗੇ ਪਲੇਅਰ ਨੇ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਮਦਦ ਜਾਂ ਕੋਈ ਨੌਕਰੀਆਂ ਜਾਂ ਅ, ਦਿੱਤੀਆਂ ਜਾਂਦੀਆਂ ਨੇ ਜਾਂ?
ਦੇਖੋ ਜੀ, ਅੱਗੇ ਕੋਈ ਬੰਦਾ ਵੀ ਨੈਸ਼ਨਲ ਵੀ ਖੇਡ ਲੈਂਦਾ ਸੀਗਾ, ਮੈਂ ਗੱਲ ਕਰਦਾ ਜੀ ਸੈਵਨਟੀ ਫਾਈਵ ਤੋਂ ਲੈ ਕੇ ਨਾਈਨਟੀ ਨਾਈਨਟੀ ਫਾਈਵ ਤੱਕ ਕੋਈ ਬੰਦਾ ਨੈਸ਼ਨਲ ਵੀ ਖੇਡ ਲੈਂਦਾ ਸੀ, ਇੰਟਰਨੈਸ਼ਨਲ ਨਾ ਵੀ ਖੇਡਿਆ ਹੋਵੇ, ਉਹਨੂੰ ਜੋਬ ਜ਼ਰੂਰ ਮਿਲ ਜਾਂਦੀ ਸੀ।
ਹੂੰ ਹੂੰ
ਪੰਜਾਬ ਪੰਜਾਬ ਪੁਲਿਸ 'ਚ ਮਿਲ ਜੇ, ਭਾਵੇਂ ਰੇਲਵੇ 'ਚ ਮਿਲ ਜੇ, ਭਾਵੇਂ ਬੈਂਕ 'ਚ ਮਿਲ ਜੇ,
ਹਾਂ ਹਾਂ ਹਾਂ
ਜਾਂ ਏ ਜੀ ਏ ਜੀ ਪੰਜਾਬ ਜਾਂ ਏ ਜੀ ਹਰਿਆਣਾ, ਬੜੇ ਡਿਪਾਰਟਮੈਂਟ ਸੀ ਜਿਹੜੇ ਐਫ ਸੀ ਆਈ ਸੀਗੀ ਪੁਰਾਣੇ। ਹੁਣ ਅੱਜ ਕੱਲ੍ਹ ਦੇ ਵਿੱਚ ਕਿਸੇ ਡਿਪਾਰਟਮੈਂਟ ਟੀਮ ਦੇ ਵਿੱਚ ਕੋਈ ਹਾਕੀ ਦੀ ਟੀਮ ਹੀ ਹੈ ਨਹੀਂ।
ਹਾਂ
ਹੁਣ ਜਿਹੜੇ ਸਾਡੇ ਇਸ ਵੇਲੇ ਪ੍ਰੈਜ਼ੈਂਟਲੀ ਮੁੰਡੇ ਖੇਡ ਰਹੇ ਨੇ, ਉਹ ਛੇ ਜਾਂ ਅੱਠ ਜਿਹੜੇ ਨੇ ਉਹ ਪੰਜਾਬ ਪੁਲਿਸ 'ਚ ਨੇ,
ਹੂੰ
ਬਾਕੀ ਕਿਸੇ ਨੂੰ ਜੋਬ ਨਹੀਂ ਆ।
ਹੂੰ। ਅਹ ਤੁਸੀਂ ਬੜੀਆਂ ਖੂਬਸੂਰਤ ਅੱਜ ਗੱਲਾਂ ਕੀਤੀਆਂ ਹਾਕੀ ਬਾਰੇ, ਬੜਾ ਚਿਰ ਬਾਅਦ ਅ, ਮੇਰੇ ਮਨ ਦੀਆਂ ਗੱਲਾਂ ਹੋਈਆਂ ਨੇ। ਅ, ਤੁਸੀਂ ਸਟੂਡੀਓ ਵਿੱਚ ਆਏ ਤੇ ਇਹ ਗੱਲਾਂ ਕਰੀਆਂ। ਮੈਂ ਸਟੂਡੀਓ ਵੱਲੋਂ ਤੇ ਤੁਹਾਡੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ, ਬੜੀ ਦੇਰ ਬਾਅਦ ਪੁਰਾਣੀਆਂ ਗੱਲਾਂ ਕੀਤੀਆਂ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ।
ਇਹ ਆਪਣੀ ਸ਼ੁਰੂਆਤ ਆ, ਹਲੇ ਆਪਾਂ ਫੇਰ ਹਲੇ ਹੋਰ ਵੀ ਗੱਲਾਂ ਕਰਾਂਗੇ।
ਕੋਈ ਗੱਲ ਨਹੀਂ, ਇਹ ਤਾਂ ਦੇਖੋ ਜੀ, ਜੇ ਮੈਂ ਗੱਲਾਂ ਕਰਨ ਲੱਗਾ ਤਾਂ ਇਹ ਤਾਂ ਮੁੱਕਣੀਆਂ ਹੀ ਨਹੀਂ।
ਮੁੱਕਣੀਆਂ ਨੇ ਬਿਲਕੁਲ।
ਕੋਈ ਜ਼ਮਾਨਾ ਸੀ ਜਦੋਂ ਅਸ਼ੋਕ ਕੁਮਾਰ ਜੀ ਇੰਡੀਅਨ ਏਅਰਲਾਈਨ 'ਚ ਖੇਡਦੇ ਸੀਗੇ, ਬੀ ਪੀ ਗੋਬਿੰਦਾ ਉਹਨਾਂ ਨਾਲ ਖੇਡਦਾ ਹੁੰਦਾ ਸੀਗਾ, ਸੁਰਜੀਤ ਸਿੰਘ ਖੇਡਦੇ ਸੀਗੇ, ਮੁਖਵੈਨ ਸਿੰਘ ਵੀ ਉਹਨਾਂ ਨਾਲ ਮੈਂ ਖੇਡਿਆ, ਅਸਲਮ ਸ਼ੇਰ ਨਾਲ ਮੈਂ ਖੇਡਿਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਟੀਮਾਂ ਉਦੋਂ ਸ- ਪਤਾ ਹੁੰਦਾ ਸੀ ਨੈਸ਼ਨਲ ਦੇ ਵਿੱਚ ਵੀ ਇਹ ਟੀਮ ਬਹੁਤ ਸਟਰੋਂਗ ਹੈ, ਉਹਨੂੰ ਫਾਈਟ ਦੇਣੀ ਹੈ। ਅਤੇ Thank you, thank
ਬਹੁਤ ਬਹੁਤ ਮਿਹਰਬਾਨੀ। ਅੱਜ ਪ੍ਰੋਗਰਾਮ ਨੂੰ ਇਸੇ ਗੱਲ ਨਾਲ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਇੱਕ ਹੋਰ ਵਧੀਆ ਅ, ਸ਼ਖਸੀਅਤ ਦੇ ਨਾਲ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।
thank you.